ਜਿਹੜੀ ਅ, ਰੇਤਾ ਜਾਂ ਮਿੱਟੀ ਪਹੁੰਚੀ ਹੈ, ਕੀ ਉਹ ਲਾਹੇਵੰਦ ਹੈ ਜਾਂ ਨਹੀਂ?
ਵੀ ਜਿਸ ਦਾ ਖੇਤ ਉਸ ਦੀ ਰੇਤ, ਪਾਲਿਸੀ ਬੜੀ ਵਧੀਆ। ਜਿਹੜੀ ਵੀ ਰੇਤਾ ਆਈ ਹੈ ਉਹ ਕੱਲੀ ਰੇਤ ਨਹੀਂ ਹੈਗੀ, ਉਹਦੇ 'ਚ ਮਿਕਸ ਹੈ। ਜਿਹੜੇ ਦੋ ਚਾਰ ਪਿੰਡ ਇਕੱਠੇ ਹੋ ਕੇ ਵੀ ਤੁਸੀਂ ਮਕੈਨੀਕਲ ਸੀਵਰ ਲਾ ਲਓ, ਜਿਹੜੇ ਛਾਨਣੇ ਹੁੰਦੇ ਵੱਡੇ, ਜਿਹੜੇ ਕੰਪਨੀਆਂ ਜਿਹੜੀਆਂ ਮਾਈਨਿੰਗ ਕਰਦੀਆਂ ਸੈਂਡ ਦੀਆਂ, ਉਹਨਾਂ ਨੇ ਲਾਏ ਹੁੰਦੇ ਆ, ਤੇ ਤੁਸੀਂ ਉਹ ਰੇਤੇ ਨੂੰ ਛਾਣ ਲਓ। ਜਦੋਂ ਤੁਸੀਂ ਰੇਤਾ ਛਾਣ ਲਓਗੇ, ਰੇਤਾ ਤੁਹਾਡੇ ਕੋਲ ਪਿਓਰ ਆ ਜਾਊ। ਉਹ ਰੇਤਾ ਤੁਹਾਡਾ ਵੱਧ ਰੇਟ ਤੇ ਵਿਕੂਗਾ, ਬਜਾਏ ਤੁਸੀਂ ਲੋਕ ਨਹੀਂ ਤਾਂ ਲੋਕਾਂ ਦੀਆਂ ਮਿੰਨਤਾਂ ਕਰਦੇ ਰਹੋਗੇ ਸਾਡਾ ਚੱਕ ਲਓ। ਕਿਉਂਕਿ ਮੈਂ ਇੱਕ ਖੇਤੀਬਾੜੀ ਸਾਇੰਟਿਸਟ ਹਾਂ, ਸੋਇਲ ਸਾਇੰਟਿਸਟ ਹਾਂ, ਮੈਂ ਤਾਂ ਇਹ ਦੇਖਣਾ ਚਾਹੂੰਗਾ ਵੀ ਉਹ ਮਿੱਟੀ ਦੇ ਵਿੱਚ ਤੱਤ ਕੀ ਨੇ, ਉਹਦੀ ਮਿਨਰੋਲੋਜੀ ਕੀ ਹੈ, ਉਹਨੂੰ ਆਪਾਂ ਕਿਹੜੀ ਮਿੱਟੀ 'ਚ ਮਿਕਸ ਕਰੀਏ ਤੇ ਤਾਂ ਜੋ ਸਾਡੀ ਉਪਜਾਊ ਸ਼ਕਤੀ ਜਿਹੜੀ ਹੈ ਉਹ ਜਿਹੜੀ ਬਰਕਰਾਰ ਰਵੇ। ਇਹ ਹੜ੍ਹ ਜਿਹੜੇ ਹੈ ਇਹ ਇੱਕ ਸਾਲ ਨਹੀਂ ਆਉਣਾ, ਇਹ ਇੱਕ ਰੈਗੂਲਰ ਇਵੈਂਟ ਬਣ ਰਿਹਾ, ਕਿਉਂਕਿ ਜੋ ਉੱਪਰ ਪਹਾੜਾਂ ਦੇ ਵਿੱਚ ਕੀ ਹੋ ਰਿਹਾ, ਡੀਫੋਰੈਸਟੇਸ਼ਨ ਹੋ ਰਹੀ ਹੈ, ਮੀਂਹ ਨੂੰ ਰੋਕਣ ਦੀ ਸਮਰੱਥਾ ਹੀ ਨਹੀਂ ਰਹਿ ਗਈ ਉੱਥੇ। ਫਿਰ ਲੋਕਾਂ ਨੇ ਤੁਸੀਂ ਬੰਨ੍ਹ ਦੇ ਅੰਦਰ ਪਿੰਡ ਵਸਾ ਲਏ, ਉਹਦਾ ਇੱਕ ਬਹੁਤ ਵੱਡਾ ਨੁਕਸਾਨ ਹੈ। ਹੁਣ ਤੋਂ ਹੀ ਚਾਹੇ ਜਿਹੜੇ ਜ਼ਿਮੀਂਦਾਰ ਹੈ, ਜਿਹੜੀਆਂ ਜੈਵਿਕ ਖਾਦਾਂ ਆ, ਜਿਵੇਂ ਰੂੜੀ ਹੈ, ਮੁਰਗੀ ਖਾਦ ਹੈ ਜਾਂ ਹਰੀਆਂ ਖਾਦਾਂ, ਇਹਨਾਂ ਦੀ ਵਰਤੋਂ ਜ਼ਰੂਰ ਕਰਨੀ ਸ਼ੁਰੂ ਕਰ ਦੇਣ ਫਸਲੀ ਚੱਕਰ ਦੇ ਵਿੱਚ ਝੋਨੇ ਕਣਕ ਦੇ, ਤਾਂ ਜੋ ਜ਼ਮੀਨ ਦੀ ਜਿਹੜੀ ਸਿਹਤ ਹੈ ਵੈਸੇ ਹੀ ਸੁਧਰਦੀ ਹੋਵੇ, ਸਟਰਕਚਰ ਵਧੀਆ ਹੋਵੇ, ਔਰਗੈਨਿਕ ਮੈਟਰ ਵਧੀਆ ਹੋਵੇ, ਤਾਂ ਜੋ ਕਦੀ ਪਾਣੀ ਆਵੇ ਵੀ ਤਾਂ ਉਹ ਜੀਰਦਾ ਜਾਵੇ, ਪਾਣੀ ਖੜ੍ਹੇ ਨਾ, ਨੁਕਸਾਨ ਜਿਹੜਾ ਘੱਟ ਜਾਵੇ। ਸਾਡਾ ਛੱਬੀ ਸਤਾਈ ਤਰੀਕ ਨੂੰ ਮੇਲਾ ਲੱਗਣਾ, ਕਿਸਾਨ ਮੇਲਾ। ਜਿਹੜੇ ਫਲੱਡ ਇਫੈਕਟਡ ਏਰੀਆ, ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਿੰਨੇ ਵੀ ਜ਼ਿਮੀਂਦਾਰ ਹੈ, ਜੇ ਉਹਨਾਂ 'ਚੋਂ ਕੋਈ ਮੇਲੇ 'ਤੇ ਆ ਸਕਦਾ ਤਾਂ ਉਹ ਮੋਸਟ welcome, ਅਤੇ ਜਦੋਂ ਆਉਣ ਤਾਂ ਉਹ ਆਪਣੀ ਜ਼ਮੀਨ ਦਾ ਸੈਂਪਲ ਜ਼ਰੂਰ ਲੈ ਕੇ ਆਉਣ। ਉਹ ਸੈਂਪਲ ਕਿਵੇਂ ਲੈਣਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਿੱਥੇ ਤਾਂ ਹੜ੍ਹਾਂ ਦੀ ਮਿੱਟੀ ਆਈ ਹੈ ਉਹਦਾ ਸੈਂਪਲ ਅਲੱਗ ਲੈ ਲਓ, ਅਤੇ ਥੱਲੋਂ ਜਿਹੜੀ ਹੈ ਕੁਛ ਏਰੀਆ ਜਿੱਥੋਂ ਉਹਨੂੰ ਪਾਸੇ ਕਰ ਦਿਓ ਉੱਪਰਲਾ ਸਾਰਾ, ਫਿਰ ਜਿਹੜੀ ਆਪਣੀ ਵਾਹੀਯੋਗ ਜ਼ਮੀਨ ਆ ਉਹਦਾ ਸੈਂਪਲ ਅਲੱਗ ਲੈ ਲਓ। ਇਹਨੇ ਜਿਹਨਾਂ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕਣਕ ਲੱਗ ਗਈ, ਉਹ ਸਾਡੀ ਸਿਫਾਰਿਸ਼ ਕੀਤੀ ਖਾਦ ਆ ਨਾਈਟ੍ਰੋਜਨ ਦੀ, ਦੋ ਥੈਲੇ ਯੂਰੀਆ ਦੇ, ਉਹ ਇਸ ਤੋਂ ਵੱਧ ਨਾ ਪਾਣ ਕਿੱਲੇ ਦੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਕਿਸਾਨ ਝੱਲ ਰਹੇ ਨੇ। ਹਾਲਾਂਕਿ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੇ ਇਸ ਦੀ ਮਾਰ ਝੱਲੀ ਹੈ। ਬਹੁਤ ਸਾਰੇ ਗਰੀਬ ਤਬਕੇ ਦੇ ਲੋਕ ਇਸ ਹੜ੍ਹਾਂ ਦੀ ਮਾਰ ਹੇਠ ਆਏ ਨੇ, ਲੇਕਿਨ ਉੱਥੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਕਿਸ ਤਰੀਕੇ ਦੇ ਨਾਲ ਇਸ ਨਾਲ ਜੂਝ ਰਹੇ ਨੇ, ਜਾਂ ਫਿਰ ਹੜ੍ਹਾਂ ਦੇ ਕਾਰਨ ਜੋ ਮਿੱਟੀ ਅਤੇ ਰੇਤਾ ਖੇਤਾਂ ਦੇ ਵਿੱਚ ਪਹੁੰਚਿਆ ਹੈ ਤਾਂ ਉਸ ਦੇ ਨਾਲ ਜ਼ਮੀਨਾਂ ਵੀ ਬਹੁਤ ਖਰਾਬ ਹੋਈਆਂ ਨੇ, ਕੀ ਉਹ ਲਾਹੇਵੰਦ ਨੇ ਜਾਂ ਫਿਰ ਨਹੀਂ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਡਾਕਟਰ ਰਾਜੀਵ ਸਿੱਕਾ ਜੀ ਮੌਜੂਦ ਨੇ। ਅ, ਸਿੱਕਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਵੀ ਜਿਹੜੀ ਅ, ਰੇਤਾ ਜਾਂ ਮਿੱਟੀ ਪਹੁੰਚੀ ਹੈ ਅ, ਹੜ੍ਹਾਂ ਦੇ ਕਾਰਨ ਪਾਣੀ ਦੇ ਨਾਲ ਅ, ਜਿਹੜੇ ਬਾਕੀ ਜ਼ਮੀਨਾਂ ਦੇ ਵਿੱਚ, ਕੀ ਉਹ ਲਾਹੇਵੰਦ ਹੈ ਜਾਂ ਨਹੀਂ?
ਮੇਰਾ ਨਾਮ ਡਾਕਟਰ ਰਾਜੀਵ ਸਿੱਕਾ ਹੈ ਤੇ ਮੈਂ ਮੁਖੀ ਹਾਂ ਭੂਮੀ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ। ਤੁਸੀਂ ਪਹਿਲਾਂ ਮੇਰਾ ਸਵਾਗਤ ਕੀਤਾ, ਮੈਂ ਤੁਹਾਡਾ ਸਵਾਗਤ ਕਰਦਾ, ਕਿਉਂ ਜੋ ਤੁਹਾਡੇ ਚੈਨਲ ਦਾ ਨਾਮ ਹੀ ਮਿੱਟੀ ਚੈਨਲ ਹੈ। ਇਸ ਤੋਂ ਪਹਿਲਾਂ ਮੈਂ ਕਈ ਚੈਨਲਸ ਨੂੰ ਆਪਾਂ ਇੰਟਰਵਿਊ ਦਿੱਤੀਆਂ, ਪਰ ਅੱਜ ਮੈਨੂੰ ਲੱਗਦਾ ਅਸਲੀ ਚੈਨਲ ਸਾਡੇ ਕੋਲ ਆਇਆ ਜਿਹਦਾ ਨਾਮ ਮਿੱਟੀ ਚੈਨਲ ਹੈ ਤੇ ਮਿੱਟੀ ਵਿਭਾਗ ਜੀ ਆਇਆ। ਤੇ ਤੁਹਾਡਾ ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ ਇੱਥੇ ਆਉਣ ਤੇ। ਜਿਹੜਾ ਤੁਹਾਡਾ ਸਵਾਲ ਹੈ ਉਹ ਤੁਸੀਂ ਪੁੱਛਿਆ ਵੀ ਉਹਦਾ ਕਿੱਦਾਂ ਆਇਆ ਹੋਵੇਗਾ। ਇਸ ਤਰ੍ਹਾਂ ਜਦੋਂ ਵੀ ਪਹਾੜਾਂ ਦੇ ਉੱਤੇ ਮੀਂਹ ਪੈਂਦਾ, ਉਹਦੇ ਨਾਲ ਜਿਹੜੀ ਹੈ ਮਿੱਟੀ ਰੁੜ ਕੇ ਦਰਿਆਵਾਂ ਦੇ ਰਾਹੀਂ ਸਾਡੇ ਪੰਜਾਬ ਦੀ ਧਰਤੀ 'ਤੇ ਆਉਂਦੀ ਹੈ। ਐਤਕੀ ਕੀ ਹੋਇਆ, ਤਿੰਨ ਦੋ ਤਰ੍ਹਾਂ ਦਾ ਕੰਮ ਹੋਇਆ। ਐਤਕੀ ਕੀ ਹੋਇਆ, ਸਾਡੇ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਆਇਆ। ਜਿਵੇਂ ਪਹਿਲਾਂ ਆਇਆ ਰਾਵੀ ਦੇ ਵਿੱਚ, ਫਿਰ ਆਇਆ ਬਿਆਸ ਦੇ ਵਿੱਚ, ਫਿਰ ਆਇਆ ਸਤਲੁਜ ਦੇ ਵਿੱਚ, ਨਾਲ ਆਇਆ ਘੱਗਰ ਦੇ ਵਿੱਚ। ਹੁਣ ਇਹ ਸਾਰੇ ਦਰਿਆ ਜਿਹੜੇ ਆ ਇਹ ਹਿਮਾਚਲ ਤੋਂ ਹੀ ਆ ਰਹੇ ਆ, ਪਰ ਆਉਂਦੇ ਵੱਖ-ਵੱਖ ਥਾਵਾਂ ਤੋਂ ਆ। ਜਿਵੇਂ ਘੱਗਰ ਦੇ ਵਿੱਚ ਘੱਗਰ ਹੋਰ ਥਾਂ ਤੋਂ ਆਉਂਦਾ, ਅਤੇ ਇੱਦਾਂ ਹੀ ਜਿਹੜਾ ਵੀ ਡੈਬਰੀ ਇਹਦੇ ਨਾਲ ਆਏਗਾ, ਜਿਹਨੂੰ ਅਸੀਂ ਸੈਂਡ, ਰੇਤਾ, ਸਿਲਟ, ਭੱਲ ਜਾਂ ਕਲੇ ਜਿਹੜੀ ਹੈ, ਜਿਹੜੀ ਚੀਕਣੀ ਮਿੱਟੀ ਆ ਉਹ ਕਹਿੰਦੇ ਆ, ਉਹ ਸਾਰਾ ਅਲੱਗ-ਅਲੱਗ ਤਰ੍ਹਾਂ ਦੇ ਆਇਆ ਆਇਆ ਹੈ। ਨਾਲ ਹੀ ਉਹਦੇ ਨਾਲ ਰੁੜ ਕੇ ਆਉਂਦੇ ਆ ਦਰਖਤ, ਟਾਹਣੀਆਂ, ਮਰੇ ਹੋਏ ਪਸ਼ੂ ਜਾਂ ਹੋਰ ਵੀ ਜਿਹੜਾ ਕੁਛ ਵੀ ਵਗਦੇ ਪਾਣੀ ਦੇ ਰਾਹ ਦੇ ਵਿੱਚ ਆ ਗਿਆ, ਉਹਨੇ ਉਹਨੂੰ ਨਾਲ ਹੀ ਲੈ ਕੇ ਆ ਜਾਣਾ। ਪਰ ਇਹਦੇ ਵਿੱਚ ਕੀ ਹੁੰਦਾ, ਜਿਹੜੀ ਰੇਤ ਹੈ ਉਹਨੇ ਸਭ ਤੋਂ ਪਹਿਲਾਂ ਸੈਟਲ ਹੋਣਾ, ਉਹਨੇ ਮੂਵ ਨਹੀਂ ਕਰਨਾ। ਜਦ ਭਾਰੀ ਹੁੰਦੀ ਹੈ ਉਹ ਜ਼ਿਆਦਾ ਮੂਵ ਨਹੀਂ ਕਰਦੀ, ਟੋਲਣ ਉਹ ਜ਼ਿਆਦਾ ਮੂਵ ਨਹੀਂ ਕਰਦੀ। ਉਹਦੇ ਨਾਲ ਕੀ ਹੈ ਵੀ ਜਿਹੜੀ ਰੇਤ ਹੈ ਉਹ ਜਿ ਜਿੱਥੇ ਆਪਣਾ ਦਰਿਆ ਕੋਈ ਪੰਜਾਬ 'ਚ ਐਂਟਰ ਹੁੰਦਾ, ਐਂਟਰੀ ਪੁਆਇੰਟ 'ਤੇ ਰੇਤਾ ਜਿਹੜੀ ਸੈਟਲ ਹੋਣੀ ਸ਼ੁਰੂ ਹੋ ਜਾਂਦੀ ਹੈ। ਇਵੇਂ ਜਿਵੇਂ ਜਦੋਂ ਦਰਿਆ ਦਾ ਪਾਣੀ ਬਾਹਰ ਵਗਦਾ, ਤੁਸੀਂ ਟੋ ਤੋੜ ਕੇ ਵਗਦਾ, ਉਦੋਂ ਵੀ ਉਹ ਜਿਹੜੀ ਰੇਤਾ ਉਹਦੇ ਨਾਲ ਹੁੰਦੀ ਉਹ ਜ਼ਿਆਦਾ ਮੂਵ ਨਹੀਂ ਕਰਦੀ, ਉੱਥੇ ਹੀ ਸੈਟਲ ਹੋ ਜਾਂਦੀ ਹੈ। ਜਿਹੜੀ ਜਿਹਨੂੰ ਲਾਲ ਮਿੱਟੀ ਜਾਂ ਸਿਲਟ ਤੁਸੀਂ ਕਹਿ ਦਿੰਦੇ ਆ, ਉਹ ਅਤੇ ਕਲੇ ਜਿਹੜੀਆਂ ਉਹ ਨਾਲ ਨਾਲ ਪਾਣੀ ਦੇ ਨਾਲ ਉਹ ਅੱਗੇ ਅੱਗੇ ਵੱਧਦੀ ਰਹਿੰਦੀ। ਜਿੱਥੇ ਜਿੱਥੇ ਪਾਣੀ ਦਰਿਆ ਦਾ ਜਾਂ ਹੜ੍ਹਾਂ ਦਾ ਪਾਣੀ ਜਿਹੜਾ ਅੱਗੇ ਵੱਧਦਾ ਰਹਿੰਦਾ, ਉਹ ਮਿੱਟੀ ਜਿਹੜੀ ਉਹਦੇ ਨਾਲ ਨਾਲ ਹੀ ਅੱਗੇ ਤੁਰਦੀ ਰਹਿੰਦੀ ਹੈ। ਅਤੇ ਜਿੱਥੇ ਜਿੱਥੇ ਰਾਹ ਦੇ ਵਿੱਚ ਕੋਈ ਪਾਣੀ ਕਿਤੇ ਖੜ੍ਹਾ ਹੁੰਦਾ, ਉੱਥੇ ਥੋੜ੍ਹੀ ਥੋੜ੍ਹੀ ਸੈਟਲ ਹੁੰਦੀ ਰਹਿੰਦੀ ਹੈ ਅਤੇ ਤਾਂ ਹੀ ਉਸੇ ਉਸੇ ਹਿਸਾਬ ਨਾਲ ਉਹਦੀ ਤਹਿ ਬਣਦੀ ਜਾਂਦੀ ਹੈ। ਅਤੇ ਜਿਹੜੀ ਸਭ ਤੋਂ ਫਾਈਨ ਫਰੈਕਸ਼ਨ ਹੈ, ਜਿਹਨੂੰ ਅਸੀਂ ਕਲੇ ਕਹਿੰਦੇ ਹਾਂ, ਉਹ ਸਭ ਤੋਂ ਸਿਰੇ 'ਤੇ ਜਾ ਕੇ, ਜਿਵੇਂ ਆਪਾਂ ਕਹੀਏ ਹਰੀਕੇ ਵਾਲੀ ਗੱਲ ਕਰੀਏ ਜਾਂ ਉਸ ਇਲਾਕੇ ਦੀ ਗੱਲ ਕਰੀਏ, ਹਰੀਕੇ ਦੇ ਨੇੜੇ ਵਾਲੇ ਫਿਰੋਜ਼ਪੁਰ ਵਾਲਾ ਏਰੀਆ ਹੋ ਗਿਆ ਜਿਵੇਂ, ਉੱਥੇ ਜਾ ਕੇ ਜਿੱਥੇ ਅਲਟੀਮੇਟਲੀ ਪਾਣੀ ਖੜ੍ਹਾ ਹੋਣਾ, ਉਹਨੇ ਉਸ ਜਗ੍ਹਾ 'ਤੇ ਜਾ ਕੇ ਸੈਟਲ ਹੋਣਾ ਤਾਂ ਜ਼ਮੀਨ ਦੇ ਉੱਤੇ ਉਹਦੀ ਤਹਿ ਬਣਾ ਦੇਣੀ ਹੈ। ਹੁਣ ਜਦੋਂ ਜ਼ਮੀਨ ਦੇ ਉੱਤੇ ਤਹਿ ਬਣ ਗਈ, ਜਿੱਥੇ ਤਾਂ ਰੇਤਾ ਦੀ ਤਹਿ ਬਣ, ਜਿੱਥੇ ਰੇਤਾ ਇਕੱਠਾ ਹੋ ਗਿਆ, ਉਹ ਸਾਡੇ ਉਹ ਜੇ ਚਾਰ ਛੇ ਇੰਚ ਰੇਤਾ ਕਿਤੇ ਜਮ੍ਹਾਂ ਹੁੰਦਾ ਤਾਂ ਉਹਦੀ ਕੋਈ ਖਾਸ ਗੱਲ ਨਹੀਂ, ਪਰ ਜੇ ਰੇਤਾ ਇੱਕ ਫੁੱਟ, ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ ਜਿਹੜਾ ਇਕੱਠਾ ਇਕੱਠਾ ਹੋਊਗਾ, ਉਹਨੂੰ ਸਾਨੂੰ ਉੱਥੋਂ ਫਿਜ਼ੀਕਲੀ ਰਿਮੂਵ ਕਰਨਾ ਪਊਗਾ। ਉਹਦੇ ਬਗੈਰ ਜਿਹੜੀ ਹੈ ਸਾਡੀ ਜਿਹੜੀ ਜ਼ਮੀਨ ਆ, ਜਿਹੜੀ ਵਾਹੀਯੋਗ ਜ਼ਮੀਨ ਸੀਗੀ, ਉਹਦੇ ਉੱਤੇ ਜਦੋਂ ਇਹ ਰੇਤਾ ਆ ਗਿਆ, ਉਹ ਤਦ ਤੱਕ ਵਾਹੀਯੋਗ ਨਹੀਂ ਹੋਣੀ ਜਦ ਤੱਕ ਅਸੀਂ ਜਿਹੜਾ ਇੱਕ ਜਿਹੜਾ ਛੇ ਇੰਚ ਤੋਂ ਵੱਧ ਰੇਤਾ ਉਹਨੂੰ ਅਸੀਂ ਉੱਥੋਂ ਫਿਜ਼ੀਕਲੀ ਰਿਮੂਵ ਨਹੀਂ ਕਰਦੇ। ਪਰ ਜੇ ਰੇਤਾ ਜਿਹੜਾ ਚਾਰ ਛੇ ਇੰਚ ਜਿਹੜਾ ਆ, ਉਹ ਜੇ ਕਹਿ ਲਓ ਵੀ ਪਹਿਲਾਂ ਹੀ ਭਾਰੀਆਂ ਮਿੱਟੀਆਂ ਦੇ ਉੱਤੇ ਆਇਆ, ਤਾਂ ਉਹਨੇ ਉਹਦੀ ਉਪਜਾਊ ਸ਼ਕਤੀ ਨੂੰ ਖਰਾਬ ਨਹੀਂ ਕਰਨਾ।
ਪਰ ਜੇ ਉਹ ਹਲਕੀਆਂ ਜ਼ਮੀਨਾਂ ਦੇ ਉੱਤੇ ਆਇਆ, ਜਿੱਦਾਂ ਦਰਿਆ ਦੇ ਲਾਗੇ ਜਿਹੜੀਆਂ ਰੇਤਲੀਆਂ ਹੁੰਦੀਆਂ, ਫਿਰ ਉਹਦੀ ਉਪਜਾਊ ਸ਼ਕਤੀ ਨੂੰ ਘਟਾਊਗਾ, ਵਧਾਊ ਨੂੰ, ਕਿਉਂਕਿ ਰੇਤ ਦੇ ਵਿੱਚ ਕੋਈ ਬਹੁਤਾ ਖੁਰਾਕੀ ਤੱਤ ਨਹੀਂ ਹੁੰਦਾ। ਅੱਗੇ ਆ ਗਈ ਗੱਲ ਲਾਲ ਮਿੱਟੀ ਦੀ, ਸਿਲਟ ਦੀ ਜਿਹਨੂੰ ਅਸੀਂ ਕਹਿੰਦੇ ਹਾਂ। ਜਿਹੜੀ ਸਿਲਟ ਹੈ ਇਹ ਪਹਾੜਾਂ ਤੋਂ ਆਉਂਦੀ ਹੈ। ਇਹ ਜਿਹੜੀ ਹੈ ਸਿਲਟ ਪਹਾੜਾਂ ਤੋਂ ਆਈ ਹੋਈ, ਇਹਦੇ ਵਿੱਚ ਜਿਹੜਾ ਸਾਡਾ ਔਰਗੈਨਿਕ ਮੈਟਰ, ਜਿਹਨੂੰ ਅਸੀਂ ਜੈਵਿਕ ਮਾਦਾ ਕਹਿੰਦੇ ਹਾਂ, ਉਹ ਥੋੜ੍ਹਾ ਜ਼ਿਆਦਾ ਹੁੰਦਾ ਅਤੇ ਇਹਨੇ ਉੱਥੇ ਜਿੱਥੇ ਸੈਟਲ ਹੋਣਾ, ਉੱਥੇ ਥੋੜ੍ਹੀ ਜਿਹੀ ਜੇ ਰੇਤੇ ਵਾਲੀ ਮਿੱਟੀ 'ਚ ਸੈਟਲ ਹੋਇਆ, ਰੇਤਲੀਆਂ ਹਲਕੀਆਂ ਜਿਹਨੂੰ ਅਸੀਂ ਕਹਿੰਦੇ ਹਾਂ ਆਪਣਾ ਹਲਕੀਆਂ ਜ਼ਮੀਨਾਂ, ਉਹਦੇ ਵਿੱਚ ਜੇ ਇਹ ਸੈਟਲ ਹੋਇਆ ਤਾਂ ਅਸੀਂ ਇਹਨੂੰ ਜੇ ਉਹਦੇ ਵਿੱਚ ਮਿਲਾ ਦਿਆਂਗੇ ਤਾਂ ਉਹਦੀ ਉਪਜਾਊ ਸ਼ਕਤੀ ਨੂੰ ਵਧਾਊਗਾ। ਐਵੇਂ ਜਿਵੇਂ ਕਲੇ ਆ, ਪਰ ਹੋ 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 ਕੀ ਰਿਹਾ ਜਾਂ ਜਿਹੜਾ ਅਸਲੀ ਤੌਰ 'ਤੇ ਅਸਲ ਤੌਰ 'ਤੇ ਅਸੀਂ ਟੀਮਾਂ ਭੇਜ ਕੇ ਵੇਖਿਆ, ਉੱਥੇ ਕੀ ਹੋ ਰਿਹਾ, ਥੱਲੇ ਜਿਹੜੀ ਹੈ ਉਹ ਸਿਲਟ ਜਾਂ ਕਲੇ ਦੀ ਜਿਹੜੀ ਤਹਿ ਬਣ ਗਈ ਹੈ, ਉਹਦੇ ਕਰਕੇ ਪਾਣੀ ਜਿਹੜਾ ਥੱਲੇ ਜੀਰ ਨਹੀਂ ਰਿਹਾ। ਹੁਣ ਪਾਣੀ ਉੱਥੇ ਖੜ੍ਹਾ, ਉਹਦੇ ਵਾਸਤੇ ਸਾਨੂੰ ਕੀ ਕਰਨਾ ਪਊਗਾ? ਟਰੈਕਟਰ ਦੇ ਨਾਲ ਸਾਨੂੰ ਉੱਥੇ ਆਪਣਾ ਸਕਰੂ, ਵੱਡਾ ਸਕਰੂ ਔਗਰ, ਜਿਹਦੇ ਨਾਲ ਅਸੀਂ ਆਪਣਾ ਫਲਾਂਦਾਰ ਬੂਟੇ ਲਾਉਂਦੇ ਹਾਂ, ਦੂਜੇ ਆਉਂਦੇ ਹਾਂ, ਉਹਦੇ ਥੋੜ੍ਹੇ ਥੋੜ੍ਹੇ ਟੋਏ ਬਣਾ ਦੇਣ। ਹਾਲਾਂਕਿ ਸਾਨੂੰ ਪਤਾ ਟਰੈਕਟਰ ਚਲਾਉਣਾ ਔਖਾ ਤਾਂ ਹੈ, ਪਰ ਫਿਰ ਵੀ ਸਾਨੂੰ ਇਹ ਕਰਨਾ ਪਊਗਾ ਵੀ ਜੇ ਉਹਦੇ ਉੱਤੇ ਤਹਿ ਬਣ ਗਈ ਹੈ ਦੋ ਚਾਰ ਇੰਚ ਦੀ, ਉਹਨੂੰ ਤੋੜਨਾ ਪਊਗਾ। ਤੋੜਾਂਗੇ ਤਾਂ ਪਾਣੀ ਥੱਲੇ ਜੀਰ ਜਾਊਗਾ। ਇਵੇਂ ਜਿਵੇਂ ਜਿੱਥੇ ਰੇਤਾ ਹੈ ਦੋ ਫੁੱਟ ਤਿੰਨ ਫੁੱਟ, ਉਹਨੂੰ ਅਸੀਂ ਰਿਮੂਵ ਕਰਾਂਗੇ। ਕਿਉਂ ਜੋ ਪਾਣੀ ਹਰ ਜਗ੍ਹਾ ਅਲੱਗ-ਅਲੱਗ ਮਾਤਰਾ 'ਚ ਖੜ੍ਹਾ, ਐ ਨਹੀਂ ਹੈਗਾ ਵੀ ਸਾਰੀ ਜਗ੍ਹਾ। ਹੁਣ ਕਈ ਜਗ੍ਹਾ 'ਤੇ ਪਾਣੀ ਹੈ ਹੀ ਨਹੀਂ, ਕਈ ਜਗ੍ਹਾ 'ਤੇ ਹਲੇ ਪਾਣੀ ਖੜ੍ਹਾ। ਉਹ ਹਲੇ ਜਿੱਥੇ ਪਾਣੀ ਖੜ੍ਹਾ, ਉਹ ਵੀ ਉਹਦੇ ਵੀ ਕਈ ਕਾਰਨ ਨੇ। ਇਹ ਕਈ ਜਗ੍ਹਾ ਤਾਂ ਜ਼ਿਮੀਂਦਾਰਾਂ ਨੇ ਕੀ ਕੀਤਾ ਵੀ ਕਿਤੋਂ ਪੱਠੇ ਵਾਸਤੇ ਮਿੱਟੀ ਚੁਕਾਤੀ ਤਾਂ ਉਹ ਖੇਤ ਹੋ ਗਿਆ ਨੀਵਾਂ, ਹੁਣ ਉਹ ਨੀਵੇਂ ਖੇਤ 'ਚ ਪਾਣੀ ਖੜ੍ਹਾ, ਜਾਂ ਕੋਈ ਹੋਰ ਇਹੋ ਜਿਹੀ ਪ੍ਰੈਕਟਿਸ ਹੈ ਵੀ ਜਿਹਦੇ ਕਰਕੇ ਉਹ ਨੀ ਖੇਤ ਨੀਵਾਂ ਉੱਪਰ ਉਹ ਨੀ ਉੱਚਾ ਨੀਵਾਂ ਹੈਗਾ ਤਾਂ ਨੀਵੇਂ ਖੇਤਾਂ 'ਚ ਪਾਣੀ ਖੜ੍ਹਾ। ਤਾਂ ਸਾਨੂੰ ਉਹ ਜਦੋਂ ਪਾਣੀ ਨਿਕਲ ਜਾਊਗਾ, ਫਿਰ ਸਾਨੂੰ ਉਹ ਦੇਖਣਾ ਪਊਗਾ ਕਿੰਨੀ ਮਿੱਟੀ ਹੈ, ਉਹਨੂੰ ਕੀ ਕਰਨਾ। ਅਤੇ ਇੱਕ ਗੱਲ ਮੈਂ, ਕਿਉਂ ਜੋ ਮੈਂ ਕਈ ਗੱਲਾਂ ਤੁਸੀਂ ਬਾਅਦ 'ਚੋਂ ਵੀ ਮੈਨੂੰ ਪੁੱਛੋਗੇ, ਪਰ ਮੈਂ ਕਈ ਗੱਲਾਂ ਮੈਂ ਨਾ ਯਾਦ ਕਰਦੇ ਹੋਏ ਤੁਹਾਨੂੰ ਪਹਿਲਾਂ ਦੱਸ ਦਿਆਂ। ਜਿਵੇਂ ਰੇਤਾ ਹੈ, ਜਿਵੇਂ ਸਰਕਾਰ ਨੇ ਆਖਿਆ ਵੀ ਜਿਸ ਦਾ ਖੇਤ ਉਸ ਦੀ ਰੇਤ, ਪਾਲਿਸੀ ਬੜੀ ਵਧੀਆ। ਹੁਣ ਇਹਦੇ 'ਚ ਕੀ ਹੈ, ਜਿਹੜੀ ਵੀ ਰੇਤਾ ਆਈ ਹੈ ਉਹ ਇਕੱਲੀ ਰੇਤ ਨਹੀਂ ਹੈਗੀ, ਉਹਦੇ 'ਚ ਮਿਕਸ ਹੈ। ਰੇਤ ਕਈ ਤਰ੍ਹਾਂ ਦੀ ਹੈ, ਕੋਰਸ ਸੈਂਡ ਹੁੰਦੀ ਹੈ, ਫਾਈਨ ਸੈਂਡ ਹੁੰਦੀ ਹੈ, ਉਹ ਕਈ ਤਰ੍ਹਾਂ ਦੀ ਰੇਤਾ ਆਊਗੀ। ਤਾਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਰਾਹੀਂ ਜ਼ਿਮੀਂਦਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਪੱਧਰ 'ਤੇ, ਸੁਸਾਇਟੀ ਪੱਧਰ 'ਤੇ, ਬਲਾਕ ਪੱਧਰ 'ਤੇ ਜਾਂ ਕੁਛ ਵੀ ਜਿਹੜੇ ਦੋ ਚਾਰ ਪਿੰਡ ਇਕੱਠੇ ਹੋ ਕੇ ਆਪਣਾ ਥੋੜ੍ਹਾ ਜਿਹਾ ਖਰਚਾ ਤਾਂ ਹੈ ਵੀ ਤੁਸੀਂ ਮਕੈਨੀਕਲ ਸੀਵਰ ਲਾ ਲਓ, ਜਿਹੜੇ ਛਾਨਣੇ ਹੁੰਦੇ ਵੱਡੇ, ਜਿਹੜੇ ਕੰਪਨੀਆਂ ਜਿਹੜੀਆਂ ਮਾਈਨਿੰਗ ਕਰਦੀਆਂ ਸੈਂਡ ਦੀਆਂ, ਉਹਨਾਂ ਨੇ ਲਾਏ ਹੁੰਦੇ ਆ, ਅਤੇ ਤੁਸੀਂ ਉਹ ਰੇਤੇ ਨੂੰ ਛਾਣ ਲਓ। ਜਦੋਂ ਤੁਸੀਂ ਰੇਤਾ ਛਾਣ ਲਓਗੇ, ਰੇਤਾ ਤੁਹਾਡੇ ਕੋਲ ਪਿਓਰ ਆ ਜਾਊ। ਉਹ ਰੇਤਾ ਤੁਹਾਡਾ ਵੱਧ ਰੇਟ 'ਤੇ ਵਿਕੂਗਾ, ਬਜਾਏ ਤੁਸੀਂ ਲੋਕ ਨਹੀਂ ਤਾਂ ਲੋਕਾਂ ਦੀਆਂ ਮਿੰਨਤਾਂ ਕਰਦੇ ਰਹੋਗੇ ਸਾਡਾ ਚੱਕ ਲਓ। ਉਹਦੇ ਨਾਲ ਜ਼ਿਮੀਂਦਾਰਾਂ ਦਾ ਕੁਛ ਜਿਹੜਾ ਆ ਫਾਇਦਾ ਹੋ ਸਕਦਾ। ਮੈਂ ਇਸੇ ਕਰਕੇ ਕਹਿ ਰਿਹਾ ਵੀ ਛੋਟਾ ਜ਼ਿਮੀਂਦਾਰ ਜਾਂ ਦੋ ਚਾਰ ਜ਼ਿਮੀਂਦਾਰ ਇਕੱਠੇ ਹੋ ਕੇ ਨਹੀਂ ਕਰ ਸਕਦੇ। ਇਹ ਪਿੰਡ ਲੈਵਲ 'ਤੇ, ਬਲਾਕ ਲੈਵਲ 'ਤੇ ਜਾਂ ਜਿਹੜੀ ਕੋਆਪਰੇਟਿਵ ਸੁਸਾਇਟੀ ਲੈਵਲ ਦੇ ਉੱਤੇ ਕੋਈ ਬਹੁਤਾ ਲੰਬਾ ਚੌੜਾ ਖੇਡ ਨਹੀਂ ਹੈਗਾ। ਇੱਕ ਮੋਟਰ ਲੱਗੀ ਹੁੰਦੀ, ਇੱਕ ਛਾਨਣਾ ਲੱਗਣਾ, ਉਹਨੇ ਛਾਨਣੇ ਹਿੱਲੀ ਜਾਣਾ, ਮਿੱਟ ਮਿੱਟ ਥੱਲੇ ਰੇਤਾ ਕੱਢੀ ਜਾਣੀ ਆ। ਉਹ ਰੇਤ ਦਾ ਭਾਅ ਇਹਨਾਂ ਨੂੰ ਬਹੁਤ ਵਧੀਆ ਮਿਲੂਗਾ।
ਜਿਵੇਂ ਤੁਸੀਂ ਗੱਲ ਕੀਤੀ ਆ ਵੀ ਐਦਾਂ ਕਰ ਸਕਦੇ ਆ ਵੀ ਛਾਣ ਸਕਦੇ ਆ ਉਸ ਰੇਤੇ ਨੂੰ, ਤਾਂ ਬਹੁਤ ਸਾਰੀ ਐਨ ਜੀ ਓਜ਼ ਲੱਗੀਆਂ ਹੋਈਆਂ ਨੇ ਇਹਨਾਂ ਕੰਮਾਂ ਦੇ ਵਿੱਚ ਵੀ, ਹਾਲਾਂਕਿ ਸਰਕਾਰ ਵੀ ਪੂਰੀ ਕੋਸ਼ਿਸ਼ ਕਰਦੀ ਪਈ ਹੈ, ਤਾਂ ਇਹ ਬਹੁਤ ਵੱਡੇ ਪੱਧਰ ਤੇ ਕਰਨਾ ਪੈਣਾ ਇਸ ਨੂੰ। ਤਾਂ ਜਿਹਦੇ ਇਲਾਕਿਆਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਜਾਂ ਪੰਜ ਪੰਜ ਫੁੱਟ ਰੇਤਾ ਜੰਮਿਆ ਹੋਇਆ, ਕਿ ਹੁਣ ਉਹ ਜ਼ਮੀਨਾਂ ਫਿਰ ਜੇ ਨਹੀਂ ਚੱਕਿਆ ਜਾਂਦਾ ਰੇਤਾ ਤਾਂ ਉਹ ਕਿਸੇ ਕੰਮ ਦੀ ਨਹੀਂ ਰਹਿਣਗੀਆਂ?
ਦੇਖੋ, ਇਹ ਗੱਲ ਇੱਦਾਂ ਨਹੀਂ ਹੈਗੀ ਵੀ ਕਦੀ ਵੀ ਐ ਨਹੀਂ ਹੁੰਦਾ ਉਹਦਾ ਪਾਣੀ ਕੋਈ ਪਹਿਲੀ ਵਾਰੀ ਨਹੀਂ ਹੈਗਾ ਜਿਹੜਾ ਪਾਣੀ ਆਇਆ। ਪਾਣੀ ਪਹਿਲਾਂ ਵੀ ਆਉਂਦੇ ਰਹੇ, ਹੜ੍ਹਾਂ ਦੇ ਪਾਣੀ ਪਹਿਲਾਂ ਵੀ ਆਉਂਦਾ ਰਿਹਾ, ਅਤੇ ਜਿਹੜਾ ਸਾਡਾ ਪੰਜਾਬ ਦਾ ਜ਼ਿਮੀਂਦਾਰ ਉਹਨੇ ਐ ਨਹੀਂ ਕਦੀ ਵੀ ਜ਼ਮੀਨ ਨਹੀਂ ਛੱਡੀ ਜਾਂਦੀ ਉਹਦੀ ਵਾਹੀ ਯੋਗ, ਵਾਹੀ ਤਾਂ ਕਰਨੀ ਪੈਣੀ ਹੈ, ਰੇਤਾ ਚੁੱਕਣਾ ਪੈਣਾ। ਰੇ ਜੇ ਜ਼ਿਆਦਾ ਰੇਤਾ ਤਾਂ ਚੁੱਕਣਾ ਹੀ ਪੈਣਾ। ਜੇ ਚਾਰ ਤੋਂ ਛੇ ਇੰਚ ਹੈ ਤਾਂ ਉਹਨੂੰ ਅਸੀਂ ਉਲਟਾਵੇਂ ਹਲ ਨਾਲ ਜਾਂ ਡਿਸਕਾਂ ਨਾਲ ਵਿੱਚੇ ਵਾਹ ਸਕਦੇ ਹਾਂ, ਚਾਹੇ ਕੁਛ ਵੀ ਆਇਆ, ਚਾਹੇ ਰੇਤਾ ਆਇਆ ਚਾਹੇ ਪਲ ਆਈ ਹੈ, ਉਹਨੂੰ ਅਸੀਂ ਵਿੱਚੇ ਵਾਹ ਸਕਦੇ ਹਾਂ। ਪਰ ਜੇ ਇਸ ਤੋਂ ਜ਼ਿਆਦਾ ਆਇਆ ਤਾਂ ਉਹ ਸਾਨੂੰ ਰਿਮੂਵ ਕਰਨਾ ਹੀ ਪੈਣਾ। ਜਿਹੜੀ ਤੁਸੀਂ ਗੱਲ ਐਨ ਜੀ ਓਜ਼ ਦੀ ਕਰ ਰਹੇ ਆ, ਹੋਰ ਵੀ ਕਈ ਏਜੰਸੀਆਂ ਲੱਗੀਆਂ ਹੋਈਆਂ, ਪਰ ਮੈਂ ਇੱਕ ਇੱਕ ਬੇਨਤੀ ਹੈ ਤੁਹਾਡੇ ਮਾਧਿਅਮ ਦੇ ਥਰੂ ਸਰਕਾਰ ਨੂੰ ਜ਼ਰੂਰ ਕਰਨਾ ਚਾਹੀ ਚਾਹੁੰਦਾ ਕਿ ਸਾਡਾ ਜਿਹੜਾ ਵਿਭਾਗ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਭੂਮੀ ਵਿਗਿਆਨ ਵਿਭਾਗ, ਅਸੀਂ ਪਹਿਲਾਂ ਵੀ ਕਿਸਾਨ ਭਰਾਵਾਂ ਦੇ ਮਿੱਟੀ ਅਤੇ ਪਾਣੀ ਦੇ ਸੈਂਪਲ ਟੈਸਟ ਕਰਕੇ ਦਿੰਦੇ ਹਾਂ। ਅਤੇ ਮੈਂ ਇੱਕ ਤੁਹਾਡੇ ਥਰੂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਸਰਕਾਰ ਸਾਨੂੰ ਇੱਕ ਪ੍ਰੋਜੈਕਟ ਦੇਵੇ ਜਿਹਦੇ ਵਿੱਚ ਅਸੀਂ ਇਹ ਸਾਰਾ ਕੁਛ ਦੇਖੀਏ ਵੀ ਇਹਦੇ ਵਿੱਚ ਇਹਦੀ ਕੀ ਮਿਨਰੋਲੋਜੀ ਆ ਰਹੀ ਹੈ, ਕੀ ਉਹਦੇ 'ਚ ਖੁਰਾਕੀ ਤੱਤ ਆ ਰਹੇ ਹੈ, ਛੋਟੇ ਤੱਤ ਆ ਰਹੇ, ਵੱਡੇ ਤੱਤ ਆ ਰਹੇ ਹੈ, ਕਿਹੜੀ ਜ਼ਮੀਨ 'ਚ ਕਿਹੜੀ ਸਿਲਟ ਹੈ, ਕਿਹੜੀ ਸੈਂਡ ਹੈ, ਉਹਦੇ 'ਚ ਕੀ ਕੀ ਆ ਰਿਹਾ, ਤਾਂ ਕਿ ਅਸੀਂ ਜਮ ਕਿਸਾਨ ਭਰਾਵਾਂ ਨੂੰ ਇਹ ਦੱਸ ਸਕੀਏ ਵੀ ਜੇ ਤੁਸੀਂ ਇਹਨੂੰ ਵਿੱਚੇ ਵਾਹੋਗੇ ਤਾਂ ਕਿੰਨਾ ਖੁਰਾਕੀ ਤੱਤਾਂ ਦਾ ਫਾਇਦਾ ਹੋਊਗਾ। ਕਿਉਂ ਇੱਕ ਗੱਲ ਮੈਂ ਤੁਹਾਡੇ ਤੁਹਾਡੇ ਤੁਹਾਨੂੰ ਹੋਰ ਸ਼ੇਅਰ ਕਰਦੇ ਹਾਂ, ਇਹ ਹੜ੍ਹ ਜਿਹੜੇ ਹੈ ਇਹ ਇੱਕ ਸਾਲ ਨਹੀਂ ਆਉਣਾ, ਇਹ ਇੱਕ ਰੈਗੂਲਰ ਇਵੈਂਟ ਬਣ ਰਿਹਾ, ਕਿਉਂਕਿ ਜੋ ਉੱਪਰ ਪਹਾੜਾਂ ਦੇ ਵਿੱਚ ਕੀ ਹੋ ਰਿਹਾ, ਡੀਫੋਰੈਸਟੇਸ਼ਨ ਹੋ ਰਹੀ ਹੈ, ਮੀਂਹ ਨੂੰ ਰੋਕਣ ਦੀ ਸਮਰੱਥਾ ਹੀ ਨਹੀਂ ਰਹਿ ਗਈ ਉੱਥੇ। ਉਹ ਪਾਣੀ ਜਿਹੜਾ, ਦੂਜਾ ਕੰਮ ਕੀ ਹੈ, ਫ ਫਲੱਡ ਕਦੋਂ ਆਉਂਦਾ? ਬੱਦਲ ਫਟ ਗਿਆ, ਉੱਤੇ ਮੀਂਹ ਨੂੰ ਮੀਂਹ ਦੇ ਪਾਣੀ ਨੂੰ ਰੋਕਣ ਦੀ ਸ਼ਕਤੀ ਨਹੀਂ ਰਹਿ ਗਈ ਮਿੱਟੀਆਂ 'ਚ, ਉਹ ਸਾਰਾ ਕੁਛ ਇੱਧਰੋਂ ਡੈਮ ਭਰ ਗਏ, ਡੈਮ ਵੀ ਖਾਲੀ ਕੋਈ ਨਾ, ਉਸੇ ਵੇਲੇ ਪੰਜਾਬ 'ਚ ਵੀ ਮੀਂਹ ਪੈ ਰਿਹਾ, ਉਹ ਸਾਰੇ ਚਾਰ ਤਿੰਨ ਚਾਰ ਚੀਜ਼ਾਂ ਇਕੱਠੀਆਂ ਹੋ ਕੇ ਇੰਨਾ ਕੁ ਪਾਣੀ ਆ ਜਾਂਦਾ ਵੀ ਡੈਮ ਤੋਂ ਵੀ ਪਾਣੀ ਛੱਡਿਆ ਗਿਆ, ਉੱਤੋਂ ਦਰਿਆਵਾਂ ਤੋਂ ਵੀ ਆ ਗਿਆ। ਫਿਰ ਲੋਕਾਂ ਨੇ ਤੁਸੀਂ ਬੰਨ੍ਹ ਦੇ ਅੰਦਰ ਪਿੰਡ ਵਸਾ ਲਏ, ਉਹਦਾ ਇੱਕ ਬਹੁਤ ਵੱਡਾ ਨੁਕਸਾਨ ਹੈ। ਉਹ ਤੁਸੀਆਂ ਨੂੰ ਸੰਨ ਲਾ ਲਏ, ਉਹਦਾ ਬਹੁਤ ਵੱਡਾ ਨੁਕਸਾਨ। ਅੱਗੇ ਕੀ ਸੀਗਾ, ਉਹ ਸੰਨ ਜਿਹੜੀਆਂ ਸੀਗੀਆਂ ਨਹੀਂ ਸੀ ਲੱਗਦੀਆਂ, ਤੁਸੀਂ ਰਿਪੇਅਰ ਕਰ ਦਿੱਤੀ ਜਾਂਦੀ ਸੀਗੀ, ਦਰਿਆ ਦੇ ਅੰਦਰ ਜਿਹੜਾ ਸੀਗਾ ਉਹਦੇ 'ਚ ਨਹੀਂ ਸੀ ਪਿੰਡ ਵਸਾਏ ਜਾਂਦੇ, ਹੁਣ ਉਹ ਉਹ ਕੀਤਾ ਜਾ ਰਿਹਾ। ਅਤੇ ਉਹਦੇ 'ਚ ਕਿਉਂ ਜੋ ਰਜਿਸਟਰੀਆਂ ਹੋ ਰਹੀਆਂ ਅਤੇ ਉਹ ਸਭ ਦੇਖਣਾ ਪਊਗਾ ਵੀ ਅਸੀਂ ਉਹ ਕੰਮ ਕਰੀਏ ਜਿਹਦੇ ਨਾਲ ਸਾਡਾ ਜਿਹੜਾ ਹੜ੍ਹਾਂ ਦਾ ਨੁਕਸਾਨ ਘੱਟ ਹੋਵੇ। ਅਤੇ ਮੈਂ ਜੇ ਕਿਉਂਕਿ ਮੈਂ ਇੱਕ ਖੇਤੀਬਾੜੀ ਸਾਇੰਟਿਸਟ ਹਾਂ, ਸੋਇਲ ਸਾਇੰਟਿਸਟ ਹਾਂ, ਮੈਂ ਤਾਂ ਇਹ ਦੇਖਣਾ ਚਾਹੂੰਗਾ ਵੀ ਉਹ ਮਿੱਟੀ ਦੇ ਵਿੱਚ ਤੱਤ ਕੀ ਨੇ, ਉਹਦੀ ਮਿਨਰੋਲੋਜੀ ਕੀ ਹੈ, ਉਹਨੂੰ ਆਪਾਂ ਕਿਹੜੀ ਮਿੱਟੀ 'ਚ ਮਿਕਸ ਕਰੀਏ ਅਤੇ ਤਾਂ ਜੋ ਸਾਡੀ ਉਪਜਾਊ ਸ਼ਕਤੀ ਜਿਹੜੀ ਹੈ ਉਹ ਜਿਹੜੀ ਬਰਕਰਾਰ ਰਹੇ।
ਤੁਹਾਡੇ ਡਿਪਾਰਟਮੈਂਟ ਦੇ ਵੱਲੋਂ ਇਹ ਜ਼ਰੂਰ ਅੰਦਾਜ਼ਾ ਲਗਾਇਆ ਗਿਆ ਵੀ ਡੀਫੋਰੈਸਟੇਸ਼ਨ ਦੇ ਕਾਰਨ ਜ਼ਿਆਦਾ ਹੋਇਆ ਇਹ, ਵੀ ਹੋਰ ਕੋਈ ਇਸ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ ਵੀ ਕਾਰਨ ਹੋਵੇ ਵੀ ਜਿਹੜੇ ਇੰਨੇ ਜ਼ਿਆਦਾ ਫਲੱਡ ਆਏ ਨੇ।
ਦੇਖੋ, ਇਹ ਮੇਰਾ ਵਿਸ਼ਾ ਨਹੀਂ ਹੈ, ਪਰ ਫਿਰ ਵੀ ਉੱਪਰ ਜਿਹੜੀ ਜਿੱਦਾਂ ਵੀ ਅਸੀਂ ਸੁਣਦੇ, ਜੋ ਅਸੀਂ ਪੜ੍ਹਿਆ ਹੈ, ਡੀਫੋਰੈਸਟੇਸ਼ਨ ਨਾਲ ਕੀ ਹੈ, ਪਹਾੜਾਂ ਦੀ ਡੀਫੋਰੈਸਟੇਸ਼ਨ ਹੋ ਰਹੀ ਹੈ। ਪਾਣੀ ਜਿਹੜੇ ਜਿਹੜੇ ਜੜ੍ਹਾਂ ਆ, ਉਹਨਾਂ ਨੇ ਛੋਟੀਆਂ ਛੋਟੀਆਂ ਥੱਲੇ ਜ਼ਮੀਨ 'ਚ ਨਹਿਰਾਂ ਬਣਾ ਦਿੱਤੀਆਂ ਹੁੰਦੀਆਂ, ਉਹ ਭਰ ਜਾਂਦੀਆਂ। ਹੁਣ ਤੁਸੀਂ ਦੇਖਿਆ ਹੋਣਾ ਪਹਾੜਾਂ ਦੇ ਪਹਾੜ ਹੀ ਜਿਹੜੇ ਆ ਉਹ ਪਾਣੀ ਦੇ ਨਾਲ ਵਹਿ ਕੇ ਆ ਰਹੇ, ਕਿਉਂ ਜੋ ਉਹਨਾਂ ਦੀ ਪਾਣੀ ਨੂੰ ਰੋਕਣ ਦੀ ਸ਼ਕਤੀ ਹੈ ਨਹੀਂ। ਜ਼ਮੀਨ ਉਹ ਜਿਹੜੇ ਦਰਖਤ ਸੀਗੇ ਉਹ ਜ਼ਮੀ- ਉਹਨੂੰ ਰੋਕਦੇ ਸੀਗੇ। ਹੁਣ ਕੀ ਹੈ, ਉਹਨਾਂ ਨੂੰ ਉਹਨਾਂ ਨੇ ਬਣਾਤਾ ਇੱਕ ਟੂਰਿਸਟ ਪਲੇਸ।
ਚਲੋ ਸਰ, ਇਹ ਵੀ ਮੰਨ ਲੈਣਾ ਜਿਵੇਂ ਤੁਸੀਂ ਸੋਇਲ ਡਿਪਾਰਟਮੈਂਟ ਦੇ ਵੱਲੋਂ ਇਸ ਦੀ ਛਾਣਬੀਨ ਕਰੀ ਜਾਵੇ ਜਾਂ ਫਿਰ ਇਸ ਦੀ ਸਟੱਡੀ ਕੀਤੀ ਜਾਵੇ, ਤਾਂ ਹੁਣ ਤੱਕ ਕੀ ਸਾਹਮਣੇ ਆਇਆ ਵਾ? ਜਿਵੇਂ ਤੁਸੀਂ ਫਿਰੋਜ਼ਪੁਰ ਇਲਾਕਾ ਕਿਹਾ ਵਾ, ਤਾਂ ਉਸ ਤੋਂ ਇਲਾਵਾ ਹੋਰ ਇਲਾਕੇ ਵੀ ਹੈਗੇ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਲਾਲ ਮਿੱਟੀ ਜਾਂ ਹੋਰ ਮਿੱਟੀ ਪਹੁੰਚੀ ਹੈ?
ਦੇਖੋ, ਜਿਹੜਾ ਰਾਵੀ ਤੇ ਬਿਆਸ ਹੈ, ਅੰਮ੍ਰਿਤਸਰ ਤੇ ਗੁਰਦਾਸਪੁਰ ਨੂੰ ਮਾਰ ਕਰਦਾ ਤੇ ਕਪੂਰ ਸਤਲੁਜ ਕਰਦਾ ਕਪੂਰਥਲੇ ਤੇ ਫਿਰੋਜ਼ਪੁਰ ਨੂੰ, ਤੇ ਘੱਗਰ ਕਰਦਾ ਪਟਿਆਲੇ ਨੂੰ। ਅਸੀਂ ਸਾਡੀਆਂ ਟੀਮਾਂ ਪਿਛਲੇ ਹਫ਼ਤੇ ਅਸੀਂ ਪੰਜ ਚਾਰ ਟੀਮਾਂ ਭੇਜੀਆਂ, ਵੱਖਰੇ ਵੱਖਰੇ ਥਾਵਾਂ ਤੇ ਅਸੀਂ ਸੈਂਪਲ ਲਏ ਆ। ਹੁਣ ਉਹ ਸੈਂਪਲ ਜਿਹੜੇ, ਕਿਉਂਕਿ ਹਲੇ ਸੈਂਪਲ ਹੈਗੇ ਆ ਗਿੱਲੇ, ਅਸੀਂ ਉਹਨਾਂ ਨੂੰ ਸੁਕਾਵਾਂਗੇ। ਫਿਰ ਅਸੀਂ ਉਹਦਾ ਅੱਜ ਹੀ ਮੀਟਿੰਗ ਕਰਕੇ ਹਟੇ ਹਾਂ ਹੁਣੇ ਵੀ ਅਸੀਂ ਸੁਕਾ ਕੇ ਨਾਲ ਹੀ ਉਹਦਾ ਐਨਾਲਿਸਿਸ ਸ਼ੁਰੂ ਕਰ ਦੇਣਾ। ਕੱਲ੍ਹ ਵੀ ਸਾਡੇ ਵੀ ਸੀ ਸਾਹਿਬ ਅੰਮ੍ਰਿਤਸਰ ਤੇ ਗੁਰਦਾਸਪੁਰ ਗਏ ਸੀ, ਸਾਡੀ ਟੀਮ ਡਿਪਾਰਟਮੈਂਟ ਤੋਂ ਗਈ ਸੀਗੀ। ਮੈਂ ਦਿੱਲੀ ਗਿਆ ਹੋਇਆ ਸੀ, ਕੋਈ ਹੋਰ ਕਾਨਫਰੰਸ ਸੀਗੀ ਨੈਨੋ ਫਰਟੀਲਾਈਜ਼ਰ ਤੇ, ਤੇ ਉਸ ਬਾਬਤ ਅਸੀਂ ਟੀਮ ਭੇਜੀ ਹੈ ਉੱਥੋਂ। ਕੱਲ੍ਹ ਵੀ ਉਹ ਸੈਂਪਲ ਲੈ ਕੇ ਆਏ ਆ। ਕੱਲ੍ਹ ਵੀ ਕਿਸਾਨਾਂ ਨਾਲ ਪੂਰਾ ਦਿਨ ਵੀ ਸੀ ਸਾਹਿਬ ਨਾਲ ਤੇ ਨਿਰਦੇਸ਼ਕ ਪਸਾਰ ਸਿੱਖਿਆ ਨਾਲ ਤੇ ਸਾਡੀ ਟੀਮ ਜਿਹੜੀ ਆ ਉਹ ਉਹਨਾਂ ਦਾ ਰਾਬਤਾ ਸੀਗਾ ਪੂਰਾ ਦਿਨ। ਜੋ ਜੋ ਫ- ਜ਼ਿਮੀਂਦਾਰਾਂ ਦੇ ਸਵਾਲ ਸੀਗੇ ਸਾਰੇ ਉਹ ਲੈ ਕੇ ਆਏ ਆ। ਅਸੀਂ ਉਹਨਾਂ ਨੂੰ ਜਿੱਦਾਂ ਹੀ ਟੈਸਟ ਹੋਣਗੇ, ਅਸੀਂ ਟੈਸਟ ਦੀ ਵੈਲਿਊ ਪਾ ਕੇ, ਵੈਲਿਊ ਦੱਸ ਕੇ, ਸਾਰੇ ਪੈਰਾਮੀਟਰ ਦੱਸ ਕੇ, ਨਾਲ ਹੀ ਅਸੀਂ ਇਹ ਵੀ ਐਡਵਾਈਜ਼ਰੀ ਵੀ ਥੋੜ੍ਹੀ ਜਿਹੀ ਦੇਵਾਂਗੇ ਵੀ ਹੁਣ ਕੀ ਕੀਤਾ ਜਾ ਸਕਦਾ। ਜਿਵੇਂ ਪਹਿਲਾਂ ਵੀ ਕਈ ਚੈਨਲ 'ਤੇ ਮੈਂ ਦੱਸਿਆ ਵੀ ਇਸ ਵੇਲੇ ਜਿਨ੍ਹਾਂ ਦੇ ਝੋਨੇ ਜਿਹੜੇ ਆ ਉਹ ਖੜ੍ਹੇ ਆ, ਹਲੇ ਵੱਢੇ ਨਹੀਂ ਗਏ, ਪਰ ਕਈ ਜ ਕਈ ਥਾਂ ਅਸੀਂ ਦੇਖਿਆ ਵੀ ਟਰੇਡਰ ਜਿਹੜਾ ਆ, ਆੜ੍ਹਤੀ ਆਇਆ, ਉਹ ਜ਼ਿਮੀਂਦਾਰਾਂ ਨੂੰ ਕਹਿੰਦਾ ਵੀ ਹੁਣ ਤੁਸੀਂ ਆਹ ਸਪਰੇਅ ਕਰ ਦਿਓ, ਆਹ ਪਾ ਦਿਓ। ਮੈਂ ਤੁਹਾਡੇ ਮਾਧਿਅਮ ਥਰੂ ਇਹ ਕਹਿਣਾ ਚਾਹੁੰਦਾ, ਕੁਛ ਕਰਨ ਦੀ ਲੋੜ ਨਹੀਂ ਇਸ ਵੇਲੇ। ਜਿਹੜਾ ਨੁਕਸਾਨ ਹੋਣਾ ਸੀ ਉਹ ਗਿਆ ਹੋ, ਤੇ ਜਿਹੜਾ ਹੁਣ ਝੋਨਾ ਤੁਸੀਂ ਝਾੜੋਗੇ ਉਹ ਤੁਹਾਡਾ, ਬਾਕੀ ਦਾ ਹੁਣ ਕੋਈ ਫਤ ਉਹ ਨਹੀਂ ਹੈਗਾ। ਹੁਣ ਤਾਂ ਸਾਨੂੰ ਇਹ ਦੇਖਣਾ ਪਊਗਾ, ਸੌਰੀ, ਅਗਲੀ ਫਸਲ ਦੀ ਅਸੀਂ ਤਿਆਰੀ ਕਿੱਦਾਂ ਕਰੀਏ, ਉਹਦੇ ਵਾਸਤੇ ਜ਼ਮੀਨ ਕਿੱਦਾਂ ਤਿਆਰ ਕਰੀਏ, ਉਹਦੀ ਉਹਦੇ ਵਾਸਤੇ ਅਸੀਂ ਕੀ ਤਿਆਰੀਆਂ ਕਰਕੇ ਰੱਖੀਏ।
ਅਗਲੀ ਫਸਲ ਦੀ ਅਗਰ ਤਿਆਰੀ ਕਰਦੇ ਨੇ ਕਿਸਾਨ ਤਾਂ ਉਹਦੇ ਲਈ ਟਾਈਮ ਬਹੁਤ ਲੱਗ ਜਾਣਾ। ਮੈਂ ਲੱਗਦਾ ਨਹੀਂ ਹੈਗਾ ਵੀ ਜਿਹੜਾ ਟਾਈਮ ਮਿਲੂਗਾ, ਕੁਝ ਕੁ ਮਹੀਨੇ ਮਿਲਣੇ ਨੇ, ਤਾਂ ਉਹਨਾਂ ਮਹੀਨਿਆਂ ਦੇ ਵਿੱਚ ਫਸਲ ਉਸ ਤਰ੍ਹਾਂ ਨਹੀਂ ਵੱਧ ਸਕਦੀ ਜਿੱਦਾਂ ਪਿਛਲੇ ਸਾਲਾਂ ਦੇ ਵਿੱਚ ਵੱਧ ਸਕਦੀ ਸੀ?
ਦੇਖੋ, ਜਿਹੜਾ ਸਾਡਾ ਬਿਜਾਈ ਦਾ ਮ- ਬਿਜਾਈ ਦਾ ਸਮਾਂ ਕਣਕ ਦਾ, ਉਹ ਪੰਦਰਾਂ ਨਵੰਬਰ ਤੱਕ ਅਸੀਂ ਕਹਿੰਦੇ ਹਾਂ, ਪੰਦਰਾਂ ਨਵੰਬਰ ਤੱਕ ਤੁਸੀਂ ਬਿਜਾਈ ਕਰ ਲਓ। ਤੇ ਉਹਦੇ ਉਹਦੇ ਵਾਸਤੇ ਮੇਰੇ ਮੇਰੇ ਹਿਸਾਬ ਨਾਲ ਹਲੇ ਆਪਣੇ ਕੋਲ ਦੋ ਮਹੀਨੇ ਹੈਗੇ ਆ। ਜਿੱਥੇ ਤਾਂ ਪਾਣੀ ਉੱਤਰ ਗਿਆ, ਜਿੱਥੇ ਤਾਂ ਥੋੜ੍ਹਾ ਰੇਤਾ ਜਾਂ ਜਿੱਥੇ ਉਹ ਕੁਝ ਹੋਰ ਹੈਗਾ ਚਾਰ ਛੇ ਇੰਚ, ਉਹਨੂੰ ਤਾਂ ਵਿੱਚੇ ਵਾਹ ਦਿਓ, ਪਰ ਜਿੱਥੇ ਜ਼ਿਆਦਾ ਉੱਥੇ ਸਾਨੂੰ ਉਹਨੂੰ ਰਿਮੂਵ ਕਰਨਾ ਪੈਣਾ। ਅਤੇ ਕਈ ਥਾਂ ਹਾਲੇ ਪਾਣੀ ਵੀ ਖੜ੍ਹਾ, ਜੇ ਤਾਂ ਪਾਣੀ ਜੀਰ ਗਿਆ ਫਿਰ ਤਾਂ ਠੀਕ ਹੈ, ਨਹੀਂ ਤਾਂ ਸਾਨੂੰ ਵੇਟ ਕਰਨੀ ਪਊ, ਜਦ ਤੱਕ ਪਾਣੀ ਉਤਰੂਗਾ ਫਿਰ ਹੀ ਅਸੀਂ ਦੇਖ ਸਕਦੇ ਹਾਂ ਵੀ ਕੀ ਕਰਨਾ ਚਾਹੀਦਾ। ਦੂਜੀ ਗੱਲ, ਜਦੋਂ ਪਾਣੀ ਉਤਰਿਆ, ਜੇ ਅਸੀਂ ਲੇਟ ਹੋ ਗਏ ਤਾਂ ਜ਼ਿਮੀਂਦਾਰਾਂ ਨੂੰ ਜਿਹੜੀ ਹੈ ਲੇਟ ਵਰਾਇਟੀਆਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਜਿਹੜੀਆਂ ਵੀਟ ਦੀਆਂ ਲੇਟ ਵਰਾਇਟੀਆਂ, ਉਹਦੇ ਤੋਂ ਵੀ ਥੋੜ੍ਹਾ ਜਿਹਾ ਸਾਂਭ ਕੇ ਰੱਖਣ, ਆਪਣੀ ਆਪਣੀ ਸਿਚੁਏਸ਼ਨ ਦੇਖਣ। ਕੋਈ ਐਡਵਾਈਜ਼ਰੀ ਦੀ ਲੋੜ ਹੈ, ਅਸੀਂ ਇੱਥੇ ਬੈਠੇ ਹਾਂ, ਸਾਨੂੰ ਪੁੱਛ ਲੈਣ ਵੀ ਫਿਰ ਉਹ ਲੇਟ ਵਰਾਇਟੀ ਵੱਲ ਧਿਆਨ ਦੇਣ ਥੋੜ੍ਹਾ ਜਿਹਾ। ਦੂਜਾ, ਜੇ ਜਨਵਰੀ ਫਰਵਰੀ 'ਚ ਹੀ ਚੱਲ ਗਏ, ਕਈ ਥਾਂ 'ਤੇ ਹੋ ਸਕਦਾ ਇੰਨਾ ਕੁਝ ਹੋ ਜਾਏ ਵੀ ਜਨਵਰੀ ਫਰਵਰੀ ਦੀ ਵੀ ਨਾ ਹੋਵੇ, ਤਾਂ ਫਿਰ ਸਾਡੇ ਕੋਲੋਂ ਆਪਸ਼ਨਸ ਹੋਰ ਹੈਗੀਆਂ, ਜਿਵੇਂ ਮੂੰਗੀ ਹੈ, ਫਿਰ ਸਪਰਿੰਗ ਮੇਜ਼ ਹੈ, ਸੂਰਜਮੁਖੀ ਹੈ ਜਾਂ ਫਿਰ ਸਬਜ਼ੀਆਂ। ਫਿਰ ਸਾਨੂੰ ਉਹਦੇ ਉਹਦੇ ਵੱਲ ਸੋਚਣਾ ਪਊਗਾ, ਕਿਉਂ ਜੋ ਇਹ ਤਾਂ ਹੋ ਨਹੀਂ ਸਕਦਾ ਵੀ ਜਿਹੜੀ ਵਾਹੀਯੋਗ ਜ਼ਮੀਨ ਆ ਅਸੀਂ ਉਹਨੂੰ ਛੱਡ ਦਈਏ ਜਾਂ ਜ਼ਿਮੀਂਦਾਰ ਛੱਡ ਦੇਵੇ। ਸਾਨੂੰ ਇਹ ਦੇਖਣਾ ਪੈਣਾ ਵੀ ਅਸੀਂ ਉਹਨੂੰ ਕਿੱਦਾਂ ਵਾਹੀਯੋਗ ਜਲਦੀ ਤੋਂ ਜਲਦੀ ਬਣਾ ਸਕਦੇ ਹਾਂ।
ਜਿਵੇਂ ਤੁਸੀਂ ਗੱਲ ਕੀਤੀ ਆ ਮੇਜ਼ ਹੋ ਸਕਦੀ ਜਾਂ ਹੋਰ ਫਸਲਾਂ ਹੋ ਸਕਦੀਆਂ ਨੇ, ਕਿਸਾਨ ਕਣਕ ਦੇ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਹੈ ਨਾ, ਤਾਂ ਉਹਨਾਂ ਦਾ ਇਸ ਦੇ ਵੱਲ ਜ਼ਿਆਦਾ ਧਿਆਨ ਹੈ। ਤੇ ਲੱਗਦਾ ਕਿ ਜਿਹੜੇ ਇਲਾਕਿਆਂ ਦੇ ਵਿੱਚ ਇਹ ਚੀਜ਼ਾਂ ਕਦੇ ਜ਼ਿਆਦਾ ਨਹੀਂ ਉੱਗਦੀਆਂ ਹੈਗੀਆਂ, ਨਹੀਂ ਬੀਜਦੇ ਹੈਗੇ, ਬੀਜਣਗੇ ਕਿਸਾਨ ਜਾਂ ਉਹਨਾਂ ਕੋਲ ਜਾਂ ਉਹਨਾਂ ਕੋਲ ਆਪਸ਼ਨ ਹੀ ਹੈ ਨਹੀਂ ਹੋਰ ਕੋਈ?
ਦੇਖੋ ਇਹ ਦੇਖੋ ਮੈਂ ਉਹ ਤੁਹਾਨੂੰ ਉਹੀ ਗੱਲ ਕੀਤੀ ਨਾ, ਜੇ ਫਰਵਰੀ ਤੱਕ ਹੀ ਪਾਣੀ ਦਾ ਪਾਣੀ ਨਾ ਉਤਰਿਆ ਅਤੇ ਅਸੀਂ ਰੇਤਾ ਨਾ ਰਿਮੂਵ ਕਰ ਸਕੇ, ਫਿਰ ਕਣਕ ਬੀਜਣ ਦਾ ਕੋਈ ਫਾਇਦਾ ਨਹੀਂ। ਕਿਉਂ ਜੋ ਫਿਰ ਫਿਰ ਸਾਨੂੰ ਇਹੀ ਸੋਚਣਾ ਪੈਣਾ ਵੀ ਆਲਟਰਨੇਟਿਵ ਕ੍ਰੌਪ ਕਿਹੜੀ ਹੈ। ਇੱਕ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸ ਦਿੰਦਾ, ਅਸੀਂ ਫ ਉੱਥੇ ਫੀਲਡ 'ਚ ਵੀ ਵੇਖਿਆ, ਜਿਹੜੇ ਜ਼ਿਮੀਂਦਾਰਾਂ ਨੇ ਜਿਹੜੇ ਵਿੱਚ ਰਹਿੰਦ ਖੂੰਹਦ ਵਿੱਚ, ਜਿਹਨੂੰ ਅਸੀਂ ਝੋਨੇ ਦਾ ਪਰਾਲ ਕਹਿੰਦੇ ਹਾਂ ਜਾਂ ਹੋਰ ਬਾਕੀ ਫਸਲਾਂ ਦਾ ਜਿਹੜਾ ਰਹਿੰਦ ਖੂੰਹਦ ਵਿੱਚ ਵਾਹੁੰਦੇ ਰਹੇ ਆ, ਉਹਨਾਂ ਦੀ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਬਹੁਤ ਵੱਧਦਾ ਰਹਿੰਦਾ, ਉਹਦੇ ਵਿੱਚ ਪਾਣੀ ਖੜ੍ਹਾ ਹੁੰਦਾ, ਪਾਣੀ ਹੋ ਖੜ੍ਹਾ ਹੋਣ ਜਿਹੜੀ ਜੀਰਨ ਦੀ ਸਮਰੱਥਾ ਉਹ ਵੱਧ ਜਾਂਦੀ ਹੈ ਅਤੇ ਉੱਥੇ ਪਾਣੀ ਘੱਟ ਖੜ੍ਹਾ ਹੋਇਆ। ਐਵੇਂ ਕਿਉਂ ਜੋ ਉੱਥੇ ਗੰਡੋਇਆਂ ਦੇ ਜਿਹੜਾ ਨੰਬਰ ਗਿਣਤੀ ਉਹ ਵੱਧ ਜਾਂਦੀ ਹੈ। ਗੰਡੋਏ ਜਿਹੜੇ ਆ ਜ਼ਮੀਨ ਦੇ ਵਿੱਚ ਛੋਟ ਨਹਿਰ ਮਤਲਬ ਚੈਨਲਸ ਬਣਾ ਦਿੰਦੇ ਆ, ਛੋਟੀਆਂ ਛੋਟੀਆਂ ਨਹਿਰਾਂ ਬਣਾ ਦਿੰਦੇ ਨੇ, ਉਹਦੇ ਕਰਕੇ ਪਾਣੀ ਥੱਲੇ ਜੀਰ ਜਾਂਦਾ। ਐਵੇਂ ਜਿਵੇਂ ਐਤਕੀ ਹੁਣ ਤੋਂ ਹੀ ਚਾਹੇ ਜਿਹੜੇ ਜ਼ਿਮੀਂਦਾਰ ਹੈ, ਜਿਹੜੀਆਂ ਜੈਵਿਕ ਖਾਦਾਂ ਆ, ਜਿਵੇਂ ਰੂੜੀ ਹੈ, ਮੁਰਗੀ ਖਾਦ ਹੈ ਜਾਂ ਹਰੀਆਂ ਖਾਦਾਂ, ਇਹਨਾਂ ਦੀ ਵਰਤੋਂ ਜ਼ਰੂਰ ਕਰਨੀ ਸ਼ੁਰੂ ਕਰ ਦੇਣ ਫਸਲੀ ਚੱਕਰ ਦੇ ਵਿੱਚ ਝੋਨੇ ਕਣਕ ਦੇ, ਤਾਂ ਜੋ ਜ਼ਮੀਨ ਦੀ ਜਿਹੜੀ ਸਿਹਤ ਹੈ ਵੈਸੇ ਹੀ ਸੁਧਰਦੀ ਹੋਵੇ, ਸਟਰਕਚਰ ਵਧੀਆ ਹੋਵੇ, ਔਰਗੈਨਿਕ ਮੈਟਰ ਵਧੀਆ ਹੋਵੇ, ਤਾਂ ਜੋ ਕਦੀ ਪਾਣੀ ਆਵੇ ਵੀ ਤਾਂ ਉਹ ਜੀਰਦਾ ਜਾਵੇ, ਪਾਣੀ ਖੜ੍ਹੇ ਨਾ ਨੁਕਸਾਨ ਜਿਹੜਾ ਘੱਟ ਜਾਵੇ।
ਪ੍ਰੈਡਿਕਸ਼ਨਸ ਦੀ ਜੇ ਗੱਲ ਕਰੀਏ ਤਾਂ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੇ ਫਲੱਡ ਦੁਬਾਰਾ ਆ ਸਕਦੇ ਨੇ, ਜਾਂ ਫਿਰ ਸਾਲ ਬਰ ਸਾਲ ਜਿਵੇਂ ਕਹਿ ਦਈਏ ਜਾਂ ਦੋ ਸਾਲ ਬਾਅਦ ਇਹ ਫਲੱਡ ਆ ਸਕਦੇ ਆ, ਤੇ ਕੀ ਇੱਦਾਂ ਦੀ ਤਰਾਸਦੀ ਪਹਿਲਾਂ ਤੁਸੀਂ ਕਦੇ ਦੇਖੀ ਸੀ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਪਾਣੀ ਜਿਹੜਾ ਜਿਹੜੇ ਹੜ੍ਹ ਨੇ ਇਹ ਆਉਂਦੇ ਰਹਿੰਦੇ। ਦੋ ਹਜ਼ਾਰ ਤੇਈ 'ਚ ਵੀ ਆਇਆ ਸੀਗਾ, ਉਸ ਤੋਂ ਪਹਿਲਾਂ ਬਹੁਤ ਵੱਡਾ ਫਲੱਡ ਅਠਾਸੀ 'ਚ ਆਇਆ ਸੀਗਾ। ਪਰ ਹੁਣ ਕੀ ਹੈ, ਜਿਹੜੇ ਹਿਸਾਬ ਨਾਲ ਉੱਤੇ ਪਹਾੜਾਂ ਦੇ ਉੱਤੇ ਡੀਫੋਰੈਸਟੇਸ਼ਨ ਹੋ ਰਹੀ ਹੈ, ਜੋ ਅਸੀਂ ਸੋਚਦੇ ਹਾਂ, ਜਿੰਨਾ ਅਸੀਂ ਪੜ੍ਹਿਆ, ਜਿੰਨਾ ਸਾਡੀ ਜਿੰਨਾ ਸਾਡਾ ਐਕਸਪੀਰੀਅੰਸ ਕਹਿੰਦਾ ਵੀ ਜਿਹੜੀ ਇਹ ਇਵੈਂਟਸ ਹੈ ਨਾ, ਇਹ ਰੈਕਰਿੰਗ ਹੋਣਗੀਆਂ। ਕਲਾਈਮੇਟ ਚੇਂਜ ਵੀ ਹੋ ਰਿਹਾ, ਜੇ ਮੀਂਹ ਜ਼ਿਆਦਾ ਪੈਣ ਲੱਗ ਗਏ ਕਿ ਅੱਗੇ ਕੀ ਹੈ, ਮੀਂਹ ਦੀ ਜਿਹੜੀ ਡਿਸਟਰੀਬਿਊਸ਼ਨ ਸੀਗੀ ਉਹ ਪ੍ਰੋਪਰ ਹੁੰਦੀ ਸੀ, ਹੁਣ ਜਦੋਂ ਮੀਂਹ ਪੈਂਦਾ ਇੱਕੋ ਵਾਰੀ ਜ਼ਿਆਦਾ ਮੀਂਹ ਪੈ ਜਾਂਦਾ, ਉਹਦੇ ਕਰਕੇ ਕੀ ਹੈ, ਕੈਚਮੈਂਟ ਏਰੀਆ 'ਚ ਵੀ ਪਾਣੀ ਜ਼ਿਆਦਾ ਆ ਜਾਂਦਾ, ਉਹ ਡੈਮ ਭਰ ਜਾਂਦੇ ਆ, ਫਿਰ ਡੈਮ ਵੀ ਖਾਲੀ ਕਰਨੇ ਪੈਂਦੇ ਆ। ਇੱਧਰੋਂ ਪੰਜਾਬ 'ਚ ਵੀ ਸਾਈਮਲਟੇਨੀਅਸਲੀ ਪਾਣੀ ਮੀਂਹ ਪੈਂਦਾ ਹੋਵੇ, ਉਹਦੇ ਕਰਕੇ ਕੀ ਹੜ੍ਹ ਆਉਣ ਦੀ ਜਿਹੜੀ ਸੰਭਾਵਨਾ ਵੱਧ ਰਹੀ ਹੈ। ਅਤੇ ਉਹ ਐ ਜਿਹੜੀ ਗੱਲ ਕਈ ਚੈਨਲ 'ਤੇ ਮੈਂ ਆਖੀ ਹੈ, ਕਦੀ ਐਂ ਨਹੀਂ ਹੁੰਦਾ ਵੀ ਹੜ੍ਹ ਆ ਗਏ ਤਾਂ ਆਪਾਂ ਸਾਰਾ ਕੁਛ ਛੱਡ ਕੇ ਬਹਿ ਜਾਂਗੇ। ਜ਼ਿਮੀਂਦਾਰ ਦੀ ਤਾਂ ਰੋਟੀ ਰੋਜ਼ੀ ਰੋਟੀ ਜ਼ਮੀਨ ਆ, ਜੇ ਉੱਥੇ ਵਾਹੀ ਨਹੀਂ ਕਰ ਸਕੂਗਾ ਤਾਂ ਕਿੱਦਾਂ ਖਾਊ ਪੀਊਗਾ? ਅਤੇ ਸਾਡਾ ਵੀ, ਅਸੀਂ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਇਸੇ ਕਰਕੇ ਬੈਠੇ ਹਾਂ ਵੀ ਕੋਈ ਇਹੋ ਜਿਹੀ ਸਮੱਸਿਆ ਹੋਵੇ ਤਾਂ ਅਸੀਂ ਉਹਨਾਂ ਦਾ ਸਮਾਧਾਨ ਦੇ ਸਕੀਏ। ਇਹੀ ਮੈਂ ਇੱਕ ਤੁਹਾਡੇ ਇੱਥੋਂ ਚੈਨਲ ਤੋਂ ਇਹ ਗੱਲ ਕਹੂੰਗਾ ਕਿ ਸਾਡਾ ਛੱਬੀ ਸਤਾਈ ਤਰੀਕ ਨੂੰ ਮੇਲਾ ਲੱਗਣਾ, ਕਿਸਾਨ ਮੇਲਾ। ਜਿਹੜੇ ਫਲੱਡ ਇਫੈਕਟਡ ਏਰੀਆ, ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਿੰਨੇ ਵੀ ਜ਼ਿਮੀਂਦਾਰ ਹੈ, ਜੇ ਉਹਨਾਂ 'ਚੋਂ ਕੋਈ ਮੇਲੇ 'ਤੇ ਆ ਸਕਦਾ ਤਾਂ ਉਹ ਮੋਸਟ welcome. ਅਤੇ ਜਦੋਂ ਆਉਣ ਤਾਂ ਉਹ ਆਪਣੀ ਜ਼ਮੀਨ ਦਾ ਸੈਂਪਲ ਜ਼ਰੂਰ ਲੈ ਕੇ ਆਉਣ। ਉਹ ਸੈਂਪਲ ਕਿਵੇਂ ਲੈਣਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਿੱਥੇ ਤਾਂ ਹੜ੍ਹਾਂ ਦੀ ਮਿੱਟੀ ਆਈ ਹੈ ਉਹਦਾ ਸੈਂਪਲ ਅਲੱਗ ਲੈ ਲਓ, ਅਤੇ ਥੱਲੋਂ ਜਿਹੜੀ ਹੈ ਕੁਛ ਏਰੀਆ ਜਿੱਥੋਂ ਉਹਨੂੰ ਪਾਸੇ ਕਰ ਦਿਓ ਉੱਪਰਲਾ ਸਾਰਾ, ਫਿਰ ਜਿਹੜੀ ਆਪਣੀ ਵਾਹੀਯੋਗ ਜ਼ਮੀਨ ਆ ਉਹਦਾ ਸੈਂਪਲ ਅਲੱਗ ਲੈ ਲਓ, ਤਾਂ ਕਿ ਸਾਨੂੰ ਪਤਾ ਲੱਗ ਸਕੇ ਉੱਪਰਲੀ ਜ਼ਮੀਨ 'ਚ ਕੀ ਹੈ, ਥੱਲੇ 'ਚ ਕੀ ਰਹਿ ਗਿਆ। ਅਤੇ ਅਸੀਂ ਉਹਨਾਂ ਨੂੰ ਟੈਸਟ ਕਰਕੇ ਉਹ ਦੱਸ ਦੇ ਦਿਆਂਗੇ। ਅਤੇ ਇਸ ਚੀਜ਼ ਵਾਸਤੇ ਸਾਡੇ ਵੀ ਸੀ ਸਾਹਿਬ ਨੇ ਇਸ ਸਾਲ, ਉੱਦਾਂ ਅਸੀਂ ਪੰਜਾਹ ਰੁਪਏ ਸੈਂਪਲ ਲੈਂਦੇ ਹਾਂ ਟੈਸਟ ਕਰਾਈ, ਪਰ ਵੀ ਸੀ ਸਾਹਿਬ ਨੇ ਕਿਹਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਿੰਨੇ ਜ਼ਿਮੀਂਦਾਰ ਆਉਣਗੇ ਉਹਨਾਂ ਦੀ ਜਿਹੜੀ ਮਿੱਟੀ ਪਾਣੀ ਉਹ ਫ੍ਰੀ ਟੈਸਟ ਕਰਕੇ ਦਿੱਤਾ ਜਾਏਗਾ। ਇੱਕੋ ਹੀ ਕੰਮ ਕਰਨਾ ਵੀ ਸਿਰਫ ਆਪਣਾ ਆਧਾਰ ਕਾਰਡ ਲੈ ਕੇ ਆਉਣ, ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਜ਼ਿਲ੍ਹੇ ਦਾ ਫਾਰਮਰ ਆ।
ਜਿਵੇਂ ਟੈਸਟ ਦੀ ਗੱਲ ਕਰਦੇ ਆ, ਤੁਸੀਂ ਦੱਸਿਆ ਫ੍ਰੀ ਆਫ ਕਾਸਟ ਟੈਸਟ ਕੀਤੇ ਜਾਣਗੇ। ਇਹ ਟੈਸਟ ਦੇ ਜਿਹੜੇ ਕਿੰਨੀ ਦੇਰ ਤੱਕ ਉਹਨਾਂ ਨੂੰ ਰਿਜ਼ਲਟ ਮਿਲ ਸਕਦੇ ਨੇ?
ਦੇਖੋ, ਅਸੀਂ ਵੈਸੇ ਨਾਰਮਲੀ ਸਾਡਾ ਇੱਕ ਹਫ਼ਤਾ ਲੱਗਦਾ ਟੈਸਟ ਕਰਾਉਣ 'ਤੇ, ਪਰ ਅਸੀਂ ਕਿਉਂਕਿ ਇਹ ਇੱਕ ਸਪੈਸ਼ਲ ਸਿਚੁਏਸ਼ਨ ਬਣ ਗਈ ਸਾਡੇ ਲਈ, ਅਸੀਂ ਹੁਣ ਵੀ ਜਿਹੜੇ ਮੈਂ ਤੁਹਾਨੂੰ ਦੱਸਿਆ ਅਸੀਂ ਜਿਹੜੇ ਲੈ ਕੇ ਆਏ ਸੈਂਪਲ, ਅਸੀਂ ਨਾਲ ਦੀ ਨਾਲ ਕਰਨੇ ਸ਼ੁਰੂ ਕਰਤੇ ਆ ਵੀ। ਪਰ ਸਿਰਫ ਇੰਨਾ ਹੁੰਦਾ ਤਾਂ ਕੰਮ ਵੀ ਪਹਿਲਾਂ ਸੈਂਪਲ ਸੁੱਕ ਜਾਵੇ, ਸੁੱਕ ਜਾਵੇ ਫਿਰ ਅਸੀਂ ਉਹਦਾ ਐਨਾਲਿਸਿਸ ਸ਼ੁਰੂ ਕਰ ਦਿੰਦੇ ਹਾਂ। ਐਵੇਂ ਜਿਵੇਂ ਹੁਣ ਹੋਊਗਾ, ਅਸੀਂ ਪ੍ਰਾਇਓਰਟੀ ਦੇ ਆਧਾਰ 'ਤੇ ਇਹਨਾਂ ਦੇ ਸੈਂਪਲ ਕਰਾਂਗੇ। ਰਿਪੋਰਟ ਜਿਹੜੀ ਹੈ ਉਹ ਜਿਹੜੀ ਹੈ ਤੁਹਾਡੇ ਐਪ ਦੇ ਥਰੂ ਮੋਬਾਈਲ 'ਤੇ ਆ ਜਾਂਦੀ ਹੈ। ਇਕੱਲੀ ਰਿਪੋਰਟ ਨਹੀਂ ਆਉਂਦੀ, ਨਾਲ ਐਡਵਾਈਜ਼ਰੀ ਵੀ ਆਉਂਦੀ ਹੈ ਵੀ ਕਿੰਨੀ ਖਾਦ ਪਾਣੀ ਹੈ, ਕੀ ਕਰਨਾ। ਹੁਣ ਇਹੀ ਗੱਲ ਜਦੋਂ ਕਣਕ ਦੀ ਆਪਾਂ ਕਰੀਏ ਨਾ, ਇੱਕ ਗੱਲ ਹੋਰ ਕਹਿਣੀ ਚਾਹਾਂਗਾ ਜ਼ਿਮੀਂਦਾਰਾਂ ਨੂੰ, ਕਣਕ ਜਦੋਂ ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕਣਕ ਲੱਗ ਗਈ, ਉਹ ਸਾਡੀ ਸਿਫਾਰਿਸ਼ ਕੀਤੀ ਖਾਦ ਆ ਨਾਈਟ੍ਰੋਜਨ ਦੀ, ਦੋ ਥੈਲੇ ਯੂਰੀਆ ਦੇ, ਉਹ ਇਸ ਤੋਂ ਵੱਧ ਨਾ ਪਾਣ ਕਿੱਲੇ ਦੀ।
ਕਿਉਂ ਜੋ ਉਹਦਾ ਕੋਈ ਫਾਇਦਾ ਨਹੀਂ ਹੋਣ ਲੱਗਾ ਜ਼ਮੀਨ 'ਚੋਂ ਪਾਉਣ ਨਾਲ, ਉਹ ਬਸ ਇੱਕੋ ਹੀ ਕੰਮ ਕਰਨ। ਕਿਉਂ ਜੋ ਹੁਣ ਮੀਂਹ ਬਹੁਤ ਪਏ ਆ, ਸਾਨੂੰ ਪਤਾ ਵੀ ਕੁਛ ਨਾ ਕੁਛ ਥੱਲੇ ਲੀਚ ਡਾਊਨ ਹੋ ਗਿਆ ਹੋਣਾ, ਤਾਂ ਉਹ ਜਦੋਂ ਫਸਲ ਆਪਣੀ ਤੀਹ ਤੋਂ ਚਾਲੀ ਦਿਨ ਦੀ ਹੋ ਜਾਏ, ਉਹਦੇ 'ਤੇ ਦੋ ਕਿਲੋ ਯੂਰੀਆ ਸੌ ਲੀਟਰ ਪਾਣੀ ਘੋਲ ਕੇ ਕਿੱਲੇ ਦਾ ਸਪਰੇਅ ਕਰ ਦੇਣ। ਅਤੇ ਇਹ ਸਪਰੇਅ ਜਿਹੜੇ ਆ ਤਿੰਨ ਜਾਂ ਤਿੰਨ ਜਾਂ ਦੋ ਜਾਂ ਤਿੰਨ ਸਪਰੇਅ ਕਰਨ, ਹਫ਼ਤੇ ਹਫ਼ਤੇ ਦੇ ਵਕਫੇ 'ਤੇ ਕਰ ਦੇਣ, ਅਤੇ ਇਹਦੇ ਨਾਲ ਜ਼ਮੀਨ ਦੀ ਸਿਹਤ ਵੀ ਠੀਕ ਰਹੇਗੀ ਅਤੇ ਨਾਲ ਦੀ ਨਾਲ ਜਿਹੜਾ ਪਲਾਂਟ ਦੀ ਸਿਹਤ ਜਾਂ ਜਿਹੜੀ ਉਪਜਾਊ ਸ਼ਕਤੀ ਹੈ ਜਾਂ ਜਿਹੜੇ ਝਾੜ ਨੇ, ਉਹ ਵੀ ਘਾਟਾ ਹੋਣ ਦਾ ਅਸਰ ਚਾਂਸ ਘੱਟ ਆ।
ਜੀ, ਹੁਣ ਜੇ ਆਪਾਂ ਸਾਰਾ ਇਸ ਦਾ ਕੰਕਲੂਜਨ ਕੱਢੀਏ ਤਾਂ ਇਹ ਕਹਿ ਸਕਦੇ ਹਾਂ ਵੀ ਫਿਰੋਜ਼ਪੁਰ ਦੀ ਜਿਹੜੀ ਫਲੱਡ ਵਾਲੀ ਮਿੱਟੀ ਗਈ ਹੈ ਉਹ ਲਾਹੇਵੰਦ ਰਹਿਣ ਵਾਲੀ ਹੈ ਤੇ ਬਾਕੀ ਇਲਾਕਿਆਂ ਦੇ ਵਿੱਚ ਜ਼ਿਆਦਾ ਜਿਹੜਾ ਨੁਕਸਾਨ ਹੋ ਸਕਦਾ ਤੇ ਰੇਤਾ ਜ਼ਿਆਦਾ ਹੋਵੇਗਾ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਰੇਤਾ ਜਿਹੜਾ ਨਾ ਅਸੀਂ ਜਦੋਂ ਜਦੋਂ ਅਸੀਂ ਹਲੇ ਸ਼ੁਰੂ ਵੀ ਨਹੀਂ ਸੀ ਕੀਤਾ, ਮੈਂ ਉਦੋਂ ਹੀ ਕਿਹਾ ਸੀ ਰੇਤਾ ਉੱਥੇ ਸੈਟਲ ਹੋ ਜਾਣਾ ਜਿੱਥੇ ਦਰਿਆ ਐਂਟਰੀ ਕਰੂਗਾ ਆਪਣੇ ਪੰਜਾਬ ਦੇ ਵਿੱਚ। ਅਤੇ ਜਦੋਂ ਅਸੀਂ ਸੈਂਪਲ ਲਏ, ਇਹੀ ਹੋ ਰਿਹਾ, ਕਪੂਰਥਲੇ ਵਾਲੇ ਪਾਸੇ ਜਿਹੜਾ ਉੱਥੇ ਰੇਤਾ ਜ਼ਿਆਦਾ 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 ਇਕੱਠਾ ਹੋਇਆ ਆ, ਅਤੇ ਜਿਹੜਾ ਹੈਗਾ ਜਾਂ ਰੇਤਾ ਇਕੱਠਾ ਹੋਇਆ ਦਰਿਆ ਦੇ ਬਿਲਕੁਲ ਲਾਗੇ, ਅਤੇ ਜਿਹੜਾ ਹੈਗਾ ਸਿਲਟ ਅਤੇ ਜਿਹੜੀ ਕਲੇ ਆ ਉਹ ਫਿਰੋਜ਼ਪੁਰ ਤੱਕ ਗਈ ਹੋਈ ਹੈ, ਅਤੇ ਕਲੇ ਉਹਦੇ ਉੱਤੇ ਉਹਨੇ ਤਹਿ ਬਣਾਤੀ ਹੈ। ਹੁਣ ਉਹ ਸਾਨੂੰ ਡੀਪ ਪਲੋਇੰਗ ਕਰਕੇ ਜਿੱਥੇ ਜ਼ਿਆਦਾ ਤਹਿ ਉਹ ਵੀ ਤੋੜਨੀ ਪੈਣੀ ਹੈ, ਅਤੇ ਥੱਲੇ ਵਾਲੀ ਤਹਿ ਵੀ ਤੋੜਨੀ ਪੈਣੀ ਹੈ, ਉੱਪਰ ਵੀ ਤਹਿ ਤੋੜਨੀ ਪੈਣੀ ਹੈ। ਤਾਂ ਸਾਨੂੰ ਇਹ ਹਰ ਜਗ੍ਹਾ ਸਿਚੁਏਸ਼ਨ ਜਿਹੜੀ ਉਹ ਵੱਖਰੀ ਹੋਣੀ ਹੈ। ਤਾਂ ਸਾਨੂੰ ਅਸੀਂ ਕਹਿੰਦੇ ਹਾਂ ਜ਼ਿਮੀਂਦਾਰ ਸਾਡੇ ਨਾਲ ਵੱਧ ਤੋਂ ਵੱਧ ਕੰਟੈਕਟ ਕਰਨ, ਐਵੇਂ ਕਿਸੇ ਦੂਜੇ ਚੱਕਰਾਂ 'ਚ ਨਾ ਪੈਣ। ਐਨ ਜੀ ਓ ਦੀ ਅਸੀਂ ਪ੍ਰੇਜ਼ ਕਰਦੇ ਹਾਂ, ਪਰ ਐਨ ਜੀ ਓਜ਼ ਦੇ ਵਿੱਚ ਵੀ ਜ਼ਿਆਦਾ ਨੋਨ ਸਾਇੰਟੀਫਿਕ ਬੰਦੇ ਹੁੰਦੇ ਆ, ਸੋਸ਼ਲ ਸਾਇੰਸਿਸ ਦੇ ਹੁੰਦੇ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਕੰਟੈਕਟ ਕਰਨ, ਸਾਡੀਆਂ ਸੇਵਾਵਾਂ ਲੈਣ, ਸਾਡੇ ਥਰੂ ਸਰਕਾਰ ਕੋਈ ਜੇ ਪ੍ਰੋਜੈਕਟ ਵੀ ਕਰਾਉਣਾ, ਕਿਉਂ ਜੋ ਸਾਨੂੰ ਪਤਾ ਲੱਗਿਆ ਵੀ ਕਈ ਜਗ੍ਹਾ 'ਤੇ ਪ੍ਰੋਜੈਕਟ ਜਿਹੜੇ ਆ ਹੋਰ ਕੰਮ ਕਿਸੇ ਕਈਆਂ ਅਥੋਰਿਟੀਜ਼ ਨੂੰ ਦਿੱਤੇ ਜਾ ਰਹੇ ਆ, ਜਦ ਕਿ ਯੂਨੀਵਰਸਿਟੀ ਸਾਡਾ ਜਿਹੜਾ ਵਿਭਾਗ ਹੈ ਉਹ ਹੈ ਹੀ ਇਸੇ ਕਰਕੇ ਬਣਿਆ ਵੀ ਜੇ ਸਾਨੂੰ ਪੰਜ ਸੱਤ ਕਰੋੜ, ਪੰਜ ਦਸ ਕਰੋੜ ਦਾ ਕੋਈ ਪ੍ਰੋਜੈਕਟ ਦੇ ਦੇਣ, ਅਸੀਂ ਸਾਰੇ ਪੰਜਾਬ ਦਾ ਜਿਹੜਾ ਸਰਵੇ ਕਰਕੇ ਉਹਦੇ 'ਚ ਮਿੱਟੀ ਕਿਹੜੀ ਆਈ ਹੈ, ਕੀ ਆਇਆ, ਉਹ ਅਸੀਂ ਸਾਰਾ ਦੱਸ ਦਿਆਂਗੇ, ਨਾਲ ਹੀ ਅਸੀਂ ਉਹਦੀ ਐਡਵਾਈਜ਼ਰੀ ਵੀ ਦਿਆਂਗੇ। ਦੋ ਹਜ਼ਾਰ ਤਿੰਨ ਦੇ ਵਿੱਚ ਅਸੀਂ ਸੈਂਪਲ ਲਏ ਸੀਗੇ ਫਲੱਡ ਵਾਟਰ ਦੇ, ਅਸੀਂ ਉਹਦੇ 'ਚ ਵੇਖਿਆ ਸੀ ਇੱਕ ਮਿਨਰਲ ਹੁੰਦਾ ਫੈਲਡਸਪਾਰ, ਜਿਹੜਾ ਪੋਟਾਸ਼ੀਅਮ ਦਾ ਮਿਨਰਲ ਹੈ, ਜਿਹੜਾ ਪੰਜ ਪੌਦਿਆਂ ਵਾਸਤੇ, ਫਸਲਾਂ ਵਾਸਤੇ ਬੜਾ ਜ਼ਰੂਰੀ ਖੁਰਾਕੀ ਤੱਤ ਆ, ਉਹ ਬਹੁਤ ਜ਼ਿਆਦਾ ਆਇਆ ਸੀਗਾ ਅਤੇ ਉਹਦੇ ਉਹਦੇ ਨਾਲ ਸਾਡੀ ਇਨਰਿਚਮੈਂਟ ਹੋ ਗਈ। ਹੁਣ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ ਸਰਕਾਰ ਸਾਨੂੰ ਦਸ ਪੰਦਰਾਂ ਕਰੋੜ ਰੁਪਈਆ ਦੇ ਦੇ, ਅਸੀਂ ਸਾਰਾ ਜਿਹੜਾ ਟੋਟਲ ਸਰਵੇ ਕਰਕੇ ਅਸੀਂ ਦੱਸ ਸਕਦੇ ਹਾਂ, ਔਰ ਸਾਡੇ ਵਾਸਤੇ ਐਡਵਾਈਜ਼ਰੀ ਜਿਹੜੀ ਦੇਣੀ ਹੈ ਉਹ ਬੜੀ ਸੌਖੀ ਅਤੇ ਬਹੁਤ ਵਧੀਆ ਹੋ ਜਾਏਗੀ, ਜਿਹਦਾ ਜ਼ਿਮੀਂਦਾਰਾਂ ਦੇ ਜ਼ਿਮੀਂਦਾਰਾਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।